ਲਾਵੇ ਮਿੱਤਰੋ ਲੋਕਾਂ ਦਾ ਜਮਾਂ ਪੱਠਾ ਬਹਿ ਗਿਆ ਮੈਂਦਾ ਬਹਿ ਕੇ ਉੱਠ ਖੜਿਆ ਪਰ ਲੋਕ ਨਹੀਂ ਉੱਠਦੇ ਜੇ ਕੇ ਜੀਹਾ ਪਤੀ ਪਤਨੀ ਦਾ ਮਾਮਲਾ ਸਾਹਮਣੇ ਆਇਆ ਆਪਦੇ ਘਰ ਵਾਲੀ ਨੂੰ ਵਿਆਹ ਕੇ ਤੋੜ ਦਿੰਦਾ ਸੀ ਤੀਜੇ ਦਿਨ ਨਵਾਂ ਪਰਾਉਣਾ ਇੱਕੋ ਹੀ ਰੰਨ ਬਣਾ ਕੇ ਤੋਰੀ ਰੱਖਦਾ ਸੀ ਤੀਜੇ ਚੌਥੇ ਥਾਂ ਅੱਜ ਫੜੇ ਗਏ ਨੇ ਵਿਆਹ ਦਾ ਬਹੁਤ ਵੱਡਾ ਚਾਂਸਾ ਦਿੱਤਾ ਜਿਵੇਂ ਸੀ ਹਰ ਵਾਰੀ ਕਿ ਐਸਾ ਹੋਰ ਤੇਰੇ ਲਈ ਨਵਾਂ ਮੁੰਡਾ ਮੈਂ ਲੱਭਿਆ ਪੂਰਾ ਮਾਵਲਾ ਤੁਹਾਨੂੰ ਦਿਖਾਉਂਗਾ ਖਿੱਚਿਆ ਜਾ ਖਿੱਚ ਕੇ ਆ ਜਾ ਬਾਹਰ ਤੱਕ ਖੋਬਰੇ ਬਾਹਰ ਖੋਲੋ ਕੋ ਲੋ ਬਾਹਰ ਆ ਜਾ ਗਾ ਲੈ ਕੈਮਰਾਮੈਨ ਇੱਕ ਮਿੰਟ ਮੇਰੇ ਬਾਹਰ ਆਣਾ ਭਾਈ ਕੌਣ ਹੈ ਹੁਣ ਤੈਨੂੰ ਆ ਜਾ ਕੋਣ ਹੈ ਹੁਣ ਅਸੀਂ ਕੌਣ ਹੋ ਗਏ ਆਹੀ ਆਹੀ ਕਰ ਹਲਤਾ ਕਰਨਾ ਇੱਕ ਮਿੰਟ ਇੱਥੇ ਗੱਲ ਕਰਾਂਗੇ ਚਲਾ ਦੇ ਇੱਥੇ ਗੱਲ ਮੂੰਹ ਦਾ ਤਾਂ ਬੰਦ ਕੋਈ ਵੀ ਬੈ ਕੇ ਗੱਲ ਕਰ ਨਹੀਂ ਇੱਥੇ ਆ ਜਾ ਇੱਥੇ ਆ ਜਾ ਅੱਛਾ ਕੋਈ ਨਹੀਂ ਕਰਦੇ ਆ ਇੱਥੇ ਆ ਜਾ ਇੱਥੇ ਆ ਜਾ ਇੱਥੇ ਮਰਜੀ ਗੱਲ ਕਰ ਸਕਦੇ ਜਿਹੜਾ ਇਹ ਮਾਮਲਾ ਅਸਲ ਦੇ ਵਿੱਚ ਹੋਇਆ ਸੀ ਇਹ ਮੁੰਡੇ ਦੀ ਮੈਰਜ ਹੋਈ ਸੀਗੀ ਤੇ ਇਹਨਾਂ ਦੇ ਫਾਦਰ ਆ ਇਹ ਦੱਸਦੇ ਨੇ ਵੀ ਇਹ ਬੰਦਾ ਵਿਚੋਲਾ ਸੀ ਕੁੜੀ ਕੀ ਗੱਲਬਾਤ ਹੋਈ ਆ ਭੱਜ ਗਈ ਆ ਘਰੋਂ ਕਿੱਥੇ ਗਈ ਆ ਉਹਦਾ ਕੋਈ ਪਤਾ ਨਹੀਂ ਕਿ ਇਹ ਬਈ ਕੀ ਨਾਮ ਤੁਹਾਡਾ ਮੇਰਾ ਨਾਮ ਤਾਂ ਬਈ ਕੋਈ ਹੋਵੇ ਬਈ ਤਾਂ ਤੁਸੀਂ ਮੈਨੂੰ ਇਹ ਦੱਸੋ ਬਈ ਇੱਥੇ ਕਾਹਤੋਂ ਆਏ ਆ ਇਹਨਾਂ ਨੂੰ ਪੁੱਛੋ ਦੱਸੋ ਕਿਉਂ ਆਏ ਹੋ ਤੈਨੂੰ ਨਹੀਂ ਪਤਾ ਕਾਹਤੋਂ ਆਏ ਅਸੀਂ ਇੱਥੇ ਸਾਡੇ ਨਾਲ ਠੱਗੀ ਮਾਰ ਕੇ ਠੱਗੀ ਮਾਰ ਕੇ ਵਿਆਹ ਕਰਾਇਆ ਜਿਹੜਾ ਤੂੰ ਬਚੁੱਲਾ ਬਣਿਆ ਸੀ ਉਦੋਂ ਮੈਂ ਤਾਂ ਕੋਈ ਵਿਆਹ ਹੀ ਨਹੀਂ ਕਰਾਇਆ ਤੂੰ ਕਹਿੰਦਾ ਐ ਮੁੰਡੇ ਦਾ ਤੂੰ ਨਹੀਂ ਕਰਾਇਆ ਹੋਰ ਕੀ ਨਾ ਕਰਾਇਆ ਲੈ ਤੈਨੂੰ ਦਿਖਾਈਏ ਫੋਟੋਆਂ ਫਿਰ ਲਿਆਓ ਦਿਓ ਫੋਟੋ ਦਿਖਾਓ ਜੀ ਫੋਟੋ ਦਿਖਾਉਣੇ ਆ ਇਹ ਕਹਿੰਦੇ ਵੀ ਮੈਨਾਂ ਤਾਂ ਜਾਣਦਾ ਹੀ ਨਹੀਂ ਕਿਥੇ ਇਹਨੂੰ ਤੈਨੂੰ ਹੁਣ ਪਤਾ ਲੱਗ ਗਿਆ ਨਾ ਜਾਣਦਾ ਨਹੀਂ ਜਾਣਦਾ ਆ ਦੇਖੋ ਆ ਦੇਖੋ ਫੋਟੋ ਇੱਕ ਮਿੰਟ ਜੀ ਫੋਟ ਏ ਰੁਕ ਜੋ ਆ ਦੇਖੋ ਜੀ ਫੋਟੋ ਇਹ ਫੋਟੋ ਆ ਫੋਟੋ ਪਛਾਣਦਾ ਫੋਟੋ ਤਾਂ ਬਈ ਇਹੀ ਆ ਫੋਟੋ ਦੇ ਵਿੱਚ ਤਾਂ ਨਹੀਂ ਫੋਟੋ ਦੇ ਵਿੱਚ ਆਹ ਕੁੜੀ ਕੌਣ ਆ ਇਹ ਬਈ ਯਾਰ ਇਹ ਬਈ ਯਾਰ ਬਈ ਜਨ ਬਹਿ ਕੇ ਗੱਲਾਂ ਬਹਿ ਕੇ ਇੰਨਾ ਗਰਮੀ ਦੇ ਵਿੱਚ ਆਉਣ ਲਈ ਕਿਹੜੀ ਗੱਲ ਜਿਹੜੀ ਲੜਕੀ ਦਾ ਰਿਸ਼ਤਾ ਕਰਾਇਆ ਸੀ ਉਹ ਕੌਣ ਸੀਗੀ ਬਈ ਯਾਰ ਲੜਕੀ ਤਾਂ ਉੜੀ ਸਣ ਮੈਂ ਤਾਂ ਰਿਸ਼ਤਾ ਕਰਾਤਾ ਯਾਰ ਹੁਣ ਇਹਨਾਂ ਨੂੰ ਪੁੱਛੋ ਕਿੱਥੇ ਲੜਕੀ ਮੇਰੇ ਕੋਲੇ ਕਦੋਂ ਆਇਆ ਪਿਆ ਤੁਸੀਂ ਮੈਨੂੰ ਇਹ ਦੱਸੋ ਇਹਨਾਂ ਨੂੰ ਇਹ ਪੂਰੀ ਪੱਕੀ ਰਿਪੋਰਟ ਮਿਲੀ ਆ ਵੀ ਜਿਹੜੀ ਉਹ ਲੜਕੀ ਤੂੰ ਇਹਨਾਂ ਦੇ ਘਰੇ ਵਿਆਹ ਕੇ ਤੋਰੀ ਆ ਉਹ ਕੁੜੀ ਕੌਣ ਯਾਰ ਬਈ ਐ ਤਾਂ ਰਿਸ਼ਤੇ ਸੀ 50 ਕਰਾਉਣੇ ਆ ਹੁਣ ਮੈਨੂੰ ਹੀ ਪਤਾ ਕਿਹੜੀ ਦੀ ਗੱਲ ਕਰਦੇ ਕਿੰਨੇ ਕਿੰਨੇ ਦਿਨ ਹੋਇਆ ਵਿਆਹ ਹਫਤਾ ਹੋਇਆ ਬਾਈ ਜੀ ਹਜੇ ਹਫਤਾ ਹੋਇਆ ਹਫਤਾ ਹੋਇਆ 7 ਦਿਨਾਂ ਦਾ ਤੈਨੂੰ ਪਤਾ ਸੀ 8-10 ਵਿਆਹ ਕਰਤੇ ਹੁਣ ਹਫਤੇ 'ਚ ਦਿਨ 7 ਹੁੰਦੇ ਆ ਤੂੰ 8-10 ਵਿਆਹ ਕਰਦੇ ਆ ਬਈ ਅਸੀਂ ਉਧਰ ਉਧਰ ਕਰਕੇ ਅਸੀਂ ਕਰ ਕਿੰਨੇ ਵਿਆਹ ਸਾਹ ਹਫਤੇ ਚ 8 ਕਰ ਦਿੰਨੇ ਆ 10 ਵੀ ਕਰ ਦਿੰਨੇ ਆ 8 ਤੋਂ 10 ਵਿਆਹ ਮੈਰਿਜ ਬਿਊਰੋ ਵਾਲਾ ਕਹਿੰਦਾ ਸੀ 8 ਤੋਂ 10 ਵਿਆਹ ਕਰ ਦਿੰਨੇ ਆ ਠੀਕ ਆ ਇਹ ਅਸਲ ਚ ਕਿਤੇ ਮੈਰਿਜ ਬਿਊਰੋ ਤੁਹਾਡਾ ਹੈ ਕਿ ਉਹੀ ਉਹਨਾਂ ਨੂੰ ਬਦਨਾਮ ਕੀਤਾ ਬਈ ਹੈਗਾ ਯਾਰ ਫੇਰ ਹੀ ਇਹਨਾਂ ਨੂੰ ਕਰਾਇਆ ਰਿਹਾ ਇਸਤਾ ਜੇ ਹੈਗਾ ਸਾਡਾ ਕੰਮ ਹੈ ਬਈ ਅਸੀਂ ਭਰੋਸੇਯੋਗ ਤਰ੍ਹਾਂ ਦਾ ਕੰਮ ਹੈ ਇਹਨਾਂ ਦਾ ਪਤਾ ਨਹੀਂ ਕਹਿੰਦਾ ਬਈ ਜੀ ਥੋੜ ਨੂੰ ਇਹਨਾਂ ਦੀ ਦੱਸ ਕੀ ਨੇ ਪਾਈ ਇਹਨਾਂ ਦੇ ਕੋਈ ਦੁਕਾਨ ਕੋਈ ਦਫਤਰ ਮੈਰਿਜ ਬਿਊਰੋ ਵਾਲਿਆਂ ਦੇ ਇਹਨਾਂ ਨੇ ਦੇਖਿਆ ਤੁਸੀਂ ਅਸੀਂ ਇਹ ਤਾਂ ਅਖਬਾਰ ਚ ਪੜਿਆ ਸੀ ਇਹਨਾਂ ਦਾ ਅਖਬਾਰ ਚ ਉਹ ਇਹਨਾਂ ਦਾ ਨੰਬਰ ਲੈ ਕੇ ਇਹਨਾਂ ਨੂੰ ਅਸੀਂ ਫੋਨ ਲਾਇਆ ਆਪਦੇ ਮੁੰਡੇ ਬਾਰੇ ਦੱਸਤਾ ਬਈ ਆਹਾ ਇਹ ਕਹਿੰਦਾ ਕੋਈ ਗੱਲ ਨਹੀਂ ਦੋ ਦਿਨਾਂ ਦੇ ਤੁਹਾਨੂੰ ਅਸੀਂ ਰਿਸ਼ਤਾ ਕਰਵਾ ਦਿਆਂਗੇ ਯਾਨੀ ਤੁਸੀਂ ਇਹਨਾਂ ਦਾ ਦਫਤਰ ਮੈਰਿਜ ਬਿਊਰੋ ਵਾਲਿਆਂ ਦਾ ਕੁਝ ਨਹੀਂ ਦੇਖਿਆ ਕੋਈ ਕੁਝ ਨਹੀਂ ਸੀ ਦੇਖਿਆਗਾ ਪਹਿਲਾਂ ਕੁਝ ਨਹੀਂ ਸੀ ਦਾ ਵਧੀਆ ਤਰੀਕਾ ਨਾਲ ਕਰਾਉਂਦੇ ਆ ਜਿਹੜੇ ਬੰਦੇ ਦਾ ਕੋਈ ਟਿਕਾਣਾ ਕਿਤੇ ਦੁਕਾਨ ਆ ਦਫਤਰ ਆ ਠੀਕ ਆ ਉਥੇ ਵਧੀਆ ਕਰਾਉਂਦੇ ਹੁੰਦੇ ਆ ਠੀਕ ਆ ਕੀ ਕਹਿਣਾ ਕੋਈ 100 ਚ 2 4 ਇਦਾਂ ਦੇ ਹੁਣ ਜਿਹੜੇ ਭੱਜ ਜਾਣ ਜਦੋਂ ਤੁਸੀਂ ਕੋਈ ਇਹਨਾਂ ਦਾ ਦਫਤਰ ਨਹੀਂ ਤੁਹਾਨੂੰ ਪਤਾ ਸੀ ਲੈਣਾ ਇਹਨੇ ਫੋਨ ਤੇ ਹੀ ਰਾਬਤਾ ਕਾਇਮ ਹੋਇਆ ਫੋਨ ਤੇ ਆਉਂਗਾ ਸਾਨੂੰ ਥੋੜਾ ਲਾਲਚ ਸੀਗਾ ਸਾਡੇ ਜਵਾਕ ਨੂੰ ਨਹੀਂ ਹੁੰਦਾ ਰਿਸ਼ਤਾ ਦੋ ਜੀ ਹਾਂ ਸੀ ਤਾਂ ਕੀ ਬਿਮਾਰੀ ਇਹਨੂੰ ਰਿਸ਼ਤਾ ਕਿਉਂ ਨਹੀਂ ਕੋਈ ਨਹੀਂ ਬਿਮਾਰੀ ਕੋਈ ਨਹੀਂ ਚੱਲ ਗਰੀਬੀ ਆ ਕੰਮ ਵਧੀਆ ਕਰਦਾ ਹੈਗਾ ਠੀਕ ਆ ਨਾ ਤੇ ਰਿਸ਼ਤਾ ਨਹੀਂ ਹੁੰਦਾ ਕੋਈ ਪਾਨੀ ਮਾਰ ਦਿੰਦਾ ਸੀ ਕੋਈ ਕੁਸ਼ ਕਰ ਇੱਕ ਨਵੇਂ ਆਪਾਂ ਰਿਸ਼ਤਾ ਲੈ ਲੈਨੇ ਆ ਇਹਦੇ ਨਾਲ ਗੱਲ ਜਦੋਂ ਹੋਈ ਆ ਹੁਣ ਇਹਨੇ ਕੀ ਦੱਸਿਆ ਤੁਹਾਨੂੰ ਕੁੜੀ ਕਿੱਥੋਂ ਦੀ ਆ ਜਦੋਂ ਰਿਸ਼ਤਾ ਇਹ ਕਹਿੰਦਾ ਕੁੜੀ ਹੈਗੀ ਆ ਪਟਿਆਲੇ ਸ਼ਹਿਰ ਦੀ ਪਟਿਆਲੇ ਵਾਲ ਦੀ ਪਟਿਆਲੇ ਤੋਂ ਅਸੀਂ ਕੁੜੀ ਬਈ ਇਹ ਪਟਿਆਲੇ ਤੋਂ ਕੁੜੀ ਸੀ ਪਹਿਲੀ ਗੱਲ ਤੈਨੂੰ ਕੋਈ ਕੁੜੀ ਨਹੀਂ ਦਿੰਦਾ ਸੀ ਮੈਂ ਰਿਸ਼ਤਾ ਕਰਾਤਾ ਤੇ ਹਜੇ ਮੇਰੇ ਤੇ ਰੋਬ ਮਾਰਦੇ ਨਹੀਂ ਫਿਰ ਉਹ ਇਹ ਕਹਿੰਦੇ ਉਹ ਭੱਜ ਗਈ ਹਫ਼ਤੇ ਚ ਕੀ ਕੀ ਲੈ ਕੇ ਗਈ ਆ ਬਾਈ ਜੀ 1.5 ਲੱਖ ਰੁਪਿਆ ਦਿੱਤਾ ਇਹਨੂੰ ਅਸੀਂ 1.5 ਲੱਖ ਰੁਪਿਆ 1.5 ਬਈ ਮੇਰੀ ਫੀਸ ਹੈ ਜਿਹਨੂੰ ਮਾਲਾ ਇੱਕ ਮਿੰਟ ਜਿਹਨੂੰ ਕੋਈ ਕੁੜੀ ਨਹੀਂ ਦਿੰਦਾ ਮੈਂ ਉਹਨੂੰ ਰਿਸ਼ਤਾ ਕਰਾਤਾ ਤੇ 1.5 ਲੱਖ ਦੇ ਦਤਾ ਕਿ ਜਾਨ ਨਿਕਲੇ ਗਈ ਨਾ ਚਲ ਡੇਟਾ ਫਿਰ ਉਹ ਰਹਿੰਦੀ ਸੀ ਸਾਡਾ ਸਾਰਾ ਤੇ ਰਹਿੰਦੀ ਤੁਸੀਂ ਰੱਖਣਾ ਸੀ ਕੱਪੜਾ ਲੱਤਾ ਲੈ ਗਈ ਸਾਰਾ ਤਾਂ ਚੱਕ ਕੇ ਉਹ ਉਹਨਾਂ ਦੀ ਜਿੱਦਦਾ ਨਹੀਂ ਨਾ ਮੈਨੂੰ ਪ ਇਹ ਤੁਹਾਡੀ ਫੀਸ ਹੈਗੀ ਮੇਰੀ ਫੀਸ ਹੈ ਬਈ ਤੁਹਾਡਾ ਉਹ ਮੈਰਜ ਬਿਊਰੋ ਕਿੱਥੇ ਆ ਸਾਡਾ ਸ਼ਹਿਰ ਚ ਹੈ ਬਈ ਨਹੀਂ ਸ਼ਹਿਰ ਚ ਕੋਈ ਕਿਤੇ ਟਿਕਾਣਾ ਤਾਂ ਉਹ ਗਈ ਆ ਜੀ ਨਹੀਂ ਦੱਸ ਸਕਦੇ ਤੁਸੀਂ ਮੀਡੀਆ ਵਾਲੇ ਬੈਠੇ ਸਾਡਾ ਕੰਮ ਠਾਪ ਹੋ ਜਾਊਗਾ ਲਓ ਦੇਖੋ ਆ ਕਿ ਉਹ ਨਹੀਂ ਅਸੀਂ ਦੱਸ ਸਕਦੇ ਤੁਸੀਂ ਇਹ ਗੱਲ ਦੇਖੋ 1.5 ਲੱਖ ਰੁਪਿਆ ਲੈ ਲਿਆ ਅੱਛਾ ਤੁਹਾਡਾ ਜਿਹੜਾ ਵਿਆਹ ਇਹਨਾਂ ਨੇ ਕਿੱਥੇ ਕੀਤਾ ਕੋਈ ਪੈਲਸ ਕੋਈ ਕੁਛ ਇਹਨਾਂ ਨੇ ਵਿਆਹ ਦਾ ਸਧਾਰਨ ਤੌਰ ਤੇ ਕੀਤਾ ਵਿਆਹ ਦਾ ਸਿੰਪਲ ਕਰ ਲਿਆ ਬਸ ਠੀਕ ਹੈ ਨਾ ਵਿਆਹ ਹੋ ਗਿਆ ਗੁਰਦੁਆਰੇ ਵਿਆਹ ਹੋ ਗਿਆ ਸਾਰਾ ਕੁਝ ਨਹੀਂ ਹੁਣ ਤੁਹਾਨੂੰ ਕੀ ਸੂਹ ਮਿਲੀ ਹੈ ਜਿਹੜਾ ਤੁਸੀਂ ਇਹਦਾ ਘਰ ਲੱਭਿਆ ਹੈ ਕੀ ਜਾਣਕਾਰੀ ਹੈ ਅਸੀਂ ਤੀਜੇ ਚੌਥੇ ਦਿਨ ਕੁੜੀ ਆ ਗਈ ਦੇਖਿਆ ਮੁੰਡੇ ਨੇ ਸਾਮਾਨ ਹੀ ਹੈ ਨਹੀਂ ਕੋਈ ਆਪਣਾ ਜਿਹੜਾ ਸੋਨਾ ਸਨ ਨੂੰ ਪਾਇਆ ਸੀਗਾ ਹੋਲੀ ਡਾ ਲੱਤੜ ਹੈ ਨਹੀਂਗਾ ਘਰ ਦਾ ਹੀ ਪਹਿਲਾਂ ਕੋਈ ਸਾਮਾਨ ਸੀ ਪਿਆ ਉਹ ਵੀ ਨਾਲ ਲਿਆਈ ਦੋ ਦਿਨ ਤਾਂ ਅਸੀਂ ਚੁੱਪ ਹੋ ਗਏ ਵੀ ਚਲ ਕੋਈ ਗੱਲ ਨਹੀਂ ਆਪਣੇ ਠੱਗ ਗਈ ਜਣੀ ਬੱਜਣੀ ਸੀ ਬੱਜ ਗਈ ਪਰ ਮੈਂ ਐਂ ਬੈਠੇਗਾ ਕੁਝ ਬਣਨਾ ਨਹੀਂ ਸੀਗਾ ਕਿ ਦਿਨ ਕਿੰਨੇ ਹੋ ਗਏ ਕੁੜੀ ਨੂੰ ਘਰੋਂ ਭੱਜੇ ਨੂੰ ਥੋੜੀ ਨੂੰ ਤਿੰਨ ਚਾਰ ਦਿਨ ਹੋ ਗਏ ਭੱਜੇ ਨੂੰ ਪਹਿਲਾਂ ਤਾਂ ਇਹਦੇ ਨਾਲ ਮੁੰਡੇ ਨਾਲ ਗੱਲ ਹੁੰਦੀ ਰਹੀ ਫੋਨ ਤੇ ਗੱਲ ਹੁੰਦੀ ਸੀ ਤੇਰੇ ਨਾਲ ਹੁੰਦੀ ਸੀ ਬਈ ਇਹ ਜਿੱਦੇ ਗਈਆਂ ਉਹਦੇ ਕਿੰਨੇ ਦਿਨ ਬਾਅਦ ਗੱਲ ਕਰਦੀ ਰਹੀ ਆ ਇਹ ਬਈ ਤੀਜੇ ਦਿਨ ਗੱਲ ਕੀਤੀ ਆ ਚੱਕ ਤੂੰ ਚਾਰ ਦਿਨਾਂ ਨੂੰ ਇਹ ਦੂਜਾ ਵਾਰ ਫੋਨ ਬੰਦ ਹੀ ਆ ਜਾਂਦਾ ਬਈ ਉਸ ਤੋਂ ਬਾਅਦ ਗੱਲ ਹੋਈ ਨਹੀਂ ਕਦੇ ਕੋਈ ਨਹੀਂ ਬਈ ਕਦੇ ਇਹ ਤਾਂ ਕਹਿੰਦੇ ਨੰਬਰ ਬੰਦ ਆ ਹੀ ਜਾਂਦਾ ਰਹਿੰਦਾ ਇਹ ਬਈ ਨੰਬਰ ਬੰਦ ਆ ਹੀ ਜਾਂਦਾ ਉਹਦਾ ਹੁਣ ਮੈਂ ਕੀ ਕਰ ਸਕਦਾ ਹਾਂ ਤੇ ਮੈਂ ਤਾਂ ਮੈਂ ਤਾਂ ਜਿਹੜਾ ਪਕਤਾਉਣਾ ਸੀ ਕੰਮ ਰੈਸਟਰਾ ਕਰਾਉਣਾ ਸੀ ਇਹ ਇਹਨਾਂ ਦੇ ਵਾਰਾਂ ਨੂੰ ਮਲਾਤਾ ਨਹੀਂ ਮਲਾਤਾ ਇਹਨਾਂ ਦੀ ਜਾਣਕਾਰੀ ਜਾਂ ਉਹ ਕੁੜੀ ਦੇ ਪਰਿਵਾਰ ਦੀ ਜਾਣਕਾਰੀ ਤੂੰ ਪ੍ਰੋਪਰ ਲਈ ਸੀ ਵੀ ਇਹ ਸਹੀ ਆ ਉਹ ਸਹੀ ਆ ਸਾਰਾ ਕੁਝ ਸਹੀ ਸੀ ਜੀ ਅਸੀਂ ਰਸਤਾ ਕਰਾਇਆ ਫਿਰ ਇਹਨੇ ਲਿਆ ਨਹੀਂ ਰਸਤਾ ਪੁੱਛ ਪਰਤਾਲ ਕਰਕੇ ਲੈਂਦਾ ਸੀ ਤੁਸੀਂ ਪਹਿਲਾਂ ਨਹੀਂ ਕੀਤੀ ਅਸੀਂ ਕੋਈ ਪੁੱਛ ਪਰਤਾਲ ਨਹੀਂ ਕੀਤੀ ਅਸੀਂ ਇਸੇ ਦੇ ਵਿਸ਼ਵਾਸ ਤੇ ਰਹੇ ਲਓ ਜੀ ਆ ਇੱਕ ਗੱਲ ਹੋਰ ਸੁਣ ਲਓ ਆ ਪਰਿਵਾਰ ਠੱਗੀ ਦਾ ਸ਼ਿਕਾਰ ਹੋਇਆ ਵਿਆਹ ਤੋਂ ਪਹਿਲਾਂ ਮੁੰਡੇ ਦੇ ਤੋਂ ਕੋਈ ਪੁੱਛ ਪ੍ਰਤੀਤ ਨਹੀਂ ਇਹਨਾਂ ਨੇ ਕੀਤੀ ਵੀ ਕੁੜੀ ਕੌਣ ਆ ਕਿੱਥੋਂ ਦੀ ਆ ਕੀ ਨਹੀਂ ਆ ਠੀਕਾ ਉਹ ਰਫੂ ਚੱਕਰ ਹੋ ਗਈ ਆ ਸਾਰਾ ਪੈਸਾ ਢੇਲਾ ਲੈ ਕੇ ਠੀਕਾ ਸਮਾਨ ਲੈ ਕੇ ਤੇ ਇਹ ਪਰਿਵਾਰ ਠੱਗੀ ਦਾ ਸ਼ਿਕਾਰ ਹੋ ਗਿਆ ਇਹ ਸੀ ਇਹਨਾਂ ਦਾ ਵਿਚੋਲਾ ਜਿਹਨੇ 1.5 ਲੱਖ ਰੁਪਇਆ ਫੀਸ ਲਈ ਤੇ ਹੁਣ ਤੁਹਾਨੂੰ ਕੋਈ ਪਤਾ ਨਹੀਂ ਕਿੱਧਰ ਗਈ ਤੁਹਾਡੀ ਨੂੰ ਸਾਨੂੰ ਕੀ ਲਗਣਾ ਸੀ ਦਾ ਪੁੱਛ ਪੜਤਾਲ ਕਰਕੇ ਆਏ ਇਥੇ ਗਾਂ ਦੀਆਂ ਪੁੱਛਾ ਉਹ ਮੁੜ ਕੇ ਸਾਨੂੰ ਪਤਾ ਲੱਗਿਆ ਵੀ ਆਹਾ ਘਰ ਹੈ ਤਾਂ ਅਸੀਂ ਇੱਥੇ ਤੁਹਾਨੂੰ ਲੈ ਕੇ ਆਏ ਸਾਨੂੰ ਤਾਂ ਹੁਣ ਇੱਥੋਂ ਤੱਕ ਪਤਾ ਲੱਗਾ ਵੀ ਜਿਹਦੇ ਨਾਲ ਰਸਤਾ ਕੀਤਾ ਨੇ ਇਹਦੇ ਘਰ ਵਾਲੀ ਹੋਈ ਆ ਉਹ ਉਹ ਯਾਰ ਭਾਈ ਹੁਣ ਇਹ ਹੁਣ ਵੱਧ ਬੋਲੀ ਜਾਂਦਾ ਨਹੀਂ ਫਿਰ ਤੇਰੇ ਘਰ ਵਾਲੀ ਭਾਈ ਇਹ ਮੇਰੇ ਘਰ ਵਾਲੀ ਘਰ ਵਾਲੀ ਤੇ ਦੀ ਇੱਥੇ ਜਿਹੜੀ ਆ ਕੁੜੀ ਤੇਰੇ ਘਰ ਵਾਲੀ ਮੇਰੀ ਘਰ ਵਾਲੀ ਗਈ ਇਹ ਨੂੰ ਆ ਤੁਹਾਡੀ ਮੈਨੂੰ ਤਾਂ ਪਤਾ ਨਹੀਂ ਹੁਣ ਇਹਨੂੰ ਪਤਾ ਹੋਊਗਾ ਪਾਪਾ ਪਾਪਾ ਇਹੀ ਆ ਇਹ ਹੁਣ ਤੁਹਾਨੂੰ ਜਾਣਕਾਰੀ ਹੋਰ ਕੀ ਮਿਲੀ ਆ ਇਹ ਘਰ ਤਾਂ ਤੁਹਾਨੂੰ ਪਤਾ ਲੱਗ ਗਿਆ ਇਹ ਘਰ ਦਾ ਦੱਸਿਆ ਤੁਹਾਨੂੰ ਕਿਸੇ ਨੇ ਦੇਖੋ ਜੀ ਜਿਹੜੀ ਕੁੜੀ ਇਹਨੇ ਮੇਰੇ ਮੁੰਡੇ ਨਾਲ ਵਿਆਹੀ ਹੈ ਉਹ ਇਹਦੇ ਘਰ ਵਾਲੀ ਆ ਤੁਹਾਨੂੰ ਪਤਾ ਲੱਗ ਗਿਆ ਇਹ ਉਸੇ ਦਾ ਵਿਆਹ ਵਾਰ-ਵਾਰ ਵਾਰ-ਵਾਰ ਕਰਵਾਈ ਜਾਂਦਾ ਹੈ ਵਦ ਬੋਲੀ ਜਾਂਦਾ ਨਹੀਂ ਵਦ ਬੋਲੋ ਉਹੀ ਉਹੀ ਕੁੜੀ ਫਿਰ ਉਹ ਕਿਹਨੇ ਜਮੈਦ ਕਹਿ ਰਿਹਾ ਉਹ ਦਿਖਾ ਨਹੀਂ ਇਹੀ ਕੁੜੀ ਜਿਹੜੀ ਅੰਦਰ ਇਹਨੂੰ ਪਤਾ ਮੈਂ ਤਾਂ ਦੇਦੀ ਆ ਪਾਪਾ ਪਾਪਾ ਉਹੀ ਆ ਇਹੀ ਆ ਨਹੀਂ ਮੈਦ ਨਹੀਂ ਲੜਨਾ ਨਹੀਂ ਲੜਨਾ ਨਹੀਂ ਲੜਨਾ ਜੀ ਲੜਨਾ ਨਹੀਂ ਬਹਾ ਮੈਂਟ ਕੁੜੀ ਨੂੰ ਦਰਵਾਜ਼ੇ ਬਾਹਰ ਕੱਢ ਨਾ ਤੇਰੇ ਘਰ ਵਾਲੀ ਹੈ ਨਹੀਂ ਮੈਦ ਘਰ ਵਾਲੀ ਕਹਤੋ ਕੋਈ ਦਿਖਾ ਫਿਰ ਗ ਮੀਡੀਆ ਦੇ ਸਾਹਮਣੇ ਲਿਆ ਆ ਕੁੜੀ ਨੂੰ ਕਿਉਂ ਪਰ ਉਦੋਂ ਨਹੀਂ ਪਰਿਵਾਰ ਜ਼ਿੰਮੇਵਾਰ ਜਦੋਂ ਵਿਆਹ ਕਰਕੇ ਤੋੜਦਾ ਸੀ ਮੈਂ ਮੈਂ ਤਾਂ ਸਾਨੂੰ ਕੁੜੀ ਦਿੱਤੇ ਸੀ ਸਾਹਮਣੇ ਨਾਲ ਮੀਡੀਆ ਸਾਹਮਣੇ ਪ੍ਰੂਫ ਦੇਣੇ ਫੋਟੋ ਦਿਖਾਈਏ ਫੋਟੋ ਦਿਖਾਈਏ ਇੱਕ ਮਿੰਟ ਇੱਕ ਮਿੰਟ ਆਪਾਂ ਇੱਕ ਗੱਲ ਆ ਕੱਢਿਓ ਜੀ ਫੋਟੋ ਆਪਾਂ ਹੁਣੇ ਹੀ ਹੁਣੇ ਹੀ ਸਿੱਧ ਕਰ ਦਾਂਗੇ ਕਿ ਅਸਲ ਦੇ ਵਿੱਚ ਇਹ ਸੱਚ ਆ ਹਕੀਕਤ ਆ ਝੂਠ ਕੀ ਆ ਉਹ ਫੋਟੋ ਦਿਖਾ ਦਿਓ ਆਪਾਂ ਫੋਟੋ ਦਿਖਾ ਦਿੰਨੇ ਆ ਠੀਕ ਆ ਜੇ ਇਹ ਫੋਟੋ ਆਹ ਇਹ ਕਹਿੰਦਾ ਵੀ ਆ ਕੁੜੀ ਤੇ ਜਿਹੜੇ ਰਿਸ਼ਤਾ ਹੋਇਆ ਸੀਗਾ ਠੀਕ ਆ ਇਹਦੇ ਨਾਲ ਆ ਮੁੰਡਾ ਖੜਾ ਗਲਾਬੀ ਤੌਲ ਗਾ ਲਈ ਪੂਰਾ ਖੁਸ਼ ਆ ਚਿਹਰੇ ਤੇ ਹੁਣ ਮੁੰਡੇ ਦੇ ਚਿਹਰੇ ਤੇ ਉਦਾਸੀ ਦੇਖੋ ਕਿੰਨੀ ਆ ਦੇਖੋ ਯਾਰ ਬਹੁਤ ਔਖਾ ਹੁੰਦਾ ਜਦੋਂ ਜਦੋਂ ਠੱਗੀ ਚੱਲ ਤੂੰ ਐ ਕਰ ਇਹ ਕੁੜੀ ਇਹ ਹੀ ਕੁੜੀ ਆ ਪਹਿਲਾਂ ਐ ਦੱਸ ਇਹੀ ਦਾ ਨਾ ਨਾਲ ਖੜੀ ਜੈ ਬਈ ਇਹਦੇ ਫਿਰ ਦਿਖਾ ਉਹ ਆਪਣੀ ਭੈਣ ਜੀ ਨੂੰ ਸੱਦੋ ਨਹੀਂ ਉਹ ਤਾਂ ਨਹੀਂ ਸੱਦੋ ਗੱਲ ਪੂਰੀ ਠੱਗੀ ਮਾਰੀ ਆ ਸਾਡੇ ਨਾਲ ਠੋਕੇ 1.5 ਲੱਖ ਰੁਪਏ ਦੇ ਦੋਮਰੇ ਕਰ ਤੁਸੀਂ ਕੈਮਰਾ ਬੰਦ ਕਰਦੇ ਮੈਂ ਬੁਲਾ ਲੂੰਗਾ ਜੀ ਨਹੀਂ ਕੈਮਰਾ ਬੰਦ ਫਿਰ ਸੱਚ ਦਾ ਸੱਚ ਝੂਠ ਕਿਵੇਂ ਪਤਾ ਮੈਂ ਤਾਂ ਇਹਨਾਂ ਨਾਲ ਇੱਕ ਗੱਲ ਆ ਚੱਲੀ ਜਾਂਦਾ ਜੇ ਉਹ ਕੁੜੀ ਨਾ ਨਿਕਲੀ ਤਾਂ ਮੈਂ ਇਹ ਦੋਨੋਂ ਮਾਫੀ ਮੰਗਾਵਾਂਗੇ ਪੈਰੀਂ ਹੱਥ ਲਾ ਕੇ ਮੰਗੋਗੇ ਮੰਗਾਗੇ ਮੰਗਾਗੇ ਅਸੀਂ ਆਦੇ ਪਰਿਵਾਰ ਨੂੰ ਮੂਰੇ ਲੈ ਗਏ ਜੀ ਇਹ ਨਹੀਂ ਫਿਰ ਗੱਲ ਤਾਂ ਕਰਨੀ ਪਊ ਵੇਖੋ ਇਹ ਠੱਗੀ ਦਾ ਸ਼ਿਕਾਰ ਹੋਇਆ 1.5 ਲੱਖ ਰੁਪਏ ਤੂੰ ਫੀਸ ਲੈ ਜੀ ਅਸੀਂ ਰਸਤੇ ਦੋ ਸਾਬ ਦੇ ਸਾਹਮਣੇ ਪਾਇੰਦੇ ਤੁਹਾਡੇ ਘਰੇ ਰਹੀ ਹੈ ਨਹੀਂ ਤੇ ਆਏ ਥੋੜੀ ਮਿਲਾਈ ਦਿੰਦਾ ਕਿ ਉਹ ਭਾਜੀ ਆਈ ਤੇ ਥੋੜੀ ਸਕੀਮ ਹੀ ਆ ਹੁੰਦੀ ਆ ਥੋੜੀ ਸਕੀਮ ਆ ਜੀ ਪੱਤਰਕਾਰ ਸਾਹਿਬ ਮੇਰੇ ਚਰੋ ਕੰਮ ਠੱਪ ਵਾਲੀ ਕਿਹੜੀ ਗੱਲ ਆ ਫਿਰ ਤੁਸੀਂ ਇਹਨਾਂ ਨਾਲ ਗੱਲ ਕਲੀਅਰ ਕਰ ਦਿਓ ਹੁਣ ਜਿਹੜੀ ਗੱਲ ਅਸੀਂ ਕਹੀ ਸੀ ਉਹ ਕਰਤੀ ਯਾਰ ਨਹੀਂ ਫਿਰ ਗੱਲ ਕਰੋ ਕਲੀਅਰ ਕਰ ਤਾਂ ਕਰਤਾ ਦਿੱਤੀ ਬਈ ਇਹਨਾਂ ਨਾਲ ਨਹੀਂ ਗੱਲ ਕਲੀਅਰ ਕਰਤੀ ਸਾਡੇ ਨਾਲ ਨਹੀਂ ਫਿਰ ਕਰੋ ਉਹ ਜਦੋਂ ਕਹੀ ਜਾਂਦੇ ਵਾਰੀ ਵਾਰੀ ਵਾਲੇ ਨੂੰ ਦਬਾਈ ਜਨੇ ਰੋਜ਼ ਮੈਂ ਕਿਹ ਚੱਕ ਨਹੀਂ ਮੈਂ ਚੱਕ ਨਹੀਂ ਪੰਜੀ ਤੁਸੀਂ ਇਹਨਾਂ ਦੇ ਘਰ ਵਾਲਿਓ ਹਾਂ ਦੱਸੋ ਜੀ ਇਹ ਇਹ ਹੀ ਆ ਕੁੜੀ ਉਹ ਇਹ ਹੀ ਆ ਆ ਇੱਧਰ ਆਓ ਇੱਧਰ ਆਓ ਪੰਜੀ ਨਹੀਂ ਨਹੀਂ ਇੱਧਰਲੇ ਪਾਸੇ ਆਓ ਪੰਜੀ ਇਹ ਪੰਮੀ ਆ ਪੰਮੀ ਘਰ ਵਾਲੀ ਮੇਰੀ ਮਾਸ ਮਾਸ ਭਾਈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਖੜ੍ਹ ਜਾਓ ਇਹ ਹੀ ਪੰਮੀ ਆ ਪਾਪਾ ਇਹ ਪੰਮੀ ਹੋਈ ਜਾਂ ਮੇਰਾ ਮਾਸ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਵੀਰੇ ਕਿਹੜੀ ਬੰਮੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸਰ ਇੱਕ ਮਿੰਟ ਇਹ ਕੁੜੀ ਤੇਰੇ ਘਰ ਵਾਲੀ ਆ ਇਹ ਮੇਰੀ ਘਰ ਵਾਲੀ ਹੈ ਭਾਈ ਤੇ ਇਹ ਤੈਨੂੰ ਤੇਰੇ ਘਰ ਵਾਲੀ ਘਰ ਵਾਲੀ ਆ ਪਾਪਾ ਪੰਮੀ ਆ ਉਹੀ ਆ ਹੋਇਆ ਮੈਂ ਕਹਿਦਾ ਇਧਰ ਇੱਕ ਮਿੰਟ ਭਾਈ ਮੈਂ ਆਹ ਤੁਸੀਂ ਮਾਸਕ ਲਾ ਲੈਣਾ ਪਾ ਮੇਰੇ ਬੱਚਾ ਉੱਠ ਗੜੂਗਾ ਜਵਾਕ ਵੀ ਆ ਤੁਹਾਡੇ ਸਾਡਾ ਪਰਿਵਾਰ ਆ ਭਾਈ ਤੁਸੀਂ ਨਹੀਂ ਇੱਕ ਮਿੰਟ ਨਹੀਂ ਇਹ ਤੇਰੇ ਘਰ ਵਾਲੀ ਭਾਈ ਮੇਰੇ ਘਰ ਵਾਲੀ ਆ ਹੋਰ ਭਾਈ ਇਹ ਮੇਰੇ ਘਰ ਵਾਲੀ ਆ ਤੇਰੇ ਘਰ ਵਾਲੀ ਘਰ ਵਾਲੀ ਭਾਈ ਮੇਰੇ ਘਰ ਵਾਲੀ ਦੋ ਛੱਡੀ ਇਹ ਬੁਢਾ ਕਿਹਦੇ ਘਰ ਵਾਲੀ ਆ ਮੈਂ ਇਹਦੇ ਘਰ ਵਾਲੀ ਮੇਰੇ ਬੱਚਾ ਵੀ ਆ ਸੁੱਤਾ ਦੇ ਅੰਦਰ ਮੇਰੇ ਬੱਚਾ ਆ ਆ ਵਾਹ ਵੇਖੋ ਆ ਆ ਨਹੀਂ ਕਰਨੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਅੱਛਾ ਇੱਕ ਮਿੰਟ ਰੁਕ ਜਾਓ ਤੁਹੇ ਦੇ ਘਰ ਵਾਲੀਆਂ ਮੈਂ ਦੇ ਘਰ ਵਾਲੀਆਂ ਮੇਰੇ ਬੱਚਾ ਵੀ ਹੈ ਸੁੱਤਾ ਕੇ ਅੰਦਰ ਹੈ ਇੱਕ ਬੱਚਾ ਵੀ ਇਹਨਾਂ ਨੇ ਇਹ ਵੀ ਗੱਲ ਕਹਿਤੀ ਕਹਿੰਦੇ ਸੁੱਤਾ ਪਿਆ ਸਾਡੇ ਘਰ ਵਾਲੀ ਆ ਮਾਸਕ ਲਾ ਕੇ ਵਿਖਾਓ ਕਿਉਂ ਮਾਸਕ ਲਾ ਮੈਂ ਫਿਰ ਅਸੀਂ ਤੇਰੇ ਮਾਸਕ ਅਸੀਂ ਕਰਦੇ ਨਹੀਂ ਮਾਸਕ ਬਾਈ ਜੀ ਪਤਾ ਆ ਫੋਟੋ ਨਾਲ ਇੱਕ ਮਿੰਟ ਗਲਾਂਜ ਹੱਥ ਪਾਈ ਜਾਂਦੇ ਤੂੰ ਇਹ ਕੀ ਮਤਲਬ ਗਲਾਂਜ ਹੱਥ ਨਹੀਂ ਵੀਰ ਜੀ ਇਹ ਗੱਲ ਤੁਸੀਂ ਜਿਹੜੀ ਇਹਨਾਂ ਨੇ ਵੇਖੋ ਇਹ ਗੱਲ ਇਹਨਾਂ ਨੇ ਜਿਹੜੀ ਦੱਸੀ ਸੀ ਮੈਂ ਤੁਹਾਨੂੰ ਕਲੀਅਰ ਕਰ ਦੇਣੀ ਚਾਹਣਾ ਅਸਲ ਦੇ ਵਿੱਚ ਇਹ ਕਹਿੰਦੇ ਵੀ ਇਹ ਆਪਣੇ ਖੜੇ ਨੇ ਵੀਰ ਜੀ ਇਹ ਕਹਿੰਦੇ ਸਾਡੀ ਨੂੰਹ ਆ ਕੁੜੀ ਠੀਕ ਆ ਕੁੜੀ ਕੇ ਆ ਫੋਟੋ ਵੇਖ ਲੈ ਇੱਕ ਮਿੰਟ ਆ ਫੋਟ ਮਾਸਕ ਲਾਓ ਖਾਦਣਾ ਹੁਣੀ ਫਿਰ ਤੁਸੀਂ ਦਿਖਾ ਦਿਓ ਜੀ ਦਿਖਾਓ ਅਸੀਂ ਉਹ ਵੀ ਤੁਸੀਂ ਤਾਂ ਉਹ ਹੀ ਕਰੇ ਵੜ ਕੇ ਸਾਡੇ ਵੜ ਕੇ ਨਹੀਂ ਬਾਈ ਜੀ ਠੀਕ ਆ ਤੁਸੀਂ ਆਹ ਦੇਖੋ ਮੀਡੀਆ ਦੇ ਸਾਹਮਣੇ ਫੋਟੋ ਇੱਕ ਮਿੰਟ ਆ ਫੋਟੋ ਨੂੰ ਗੌਰ ਨਾਲ ਦੇਖ ਲਓ ਆ ਫੋਟੋ ਤੇਰੀ ਏ ਕੁੜਕੀ ਮੇਰੇ ਤਾਂ ਨਹੀਂ ਕਿ ਨਹੀਂ ਲੱਗੀ ਤੇ ਹਨੇਕ ਲੱਗੀ ਇਹ ਤਾਂ ਕਹਿੰਦੇ ਅੰਕ ਲੱਗੀ ਐ ਜੀ ਅੰਕ ਲਾ ਲਓ ਹੁਣ ਲਾ ਕੇ ਅੰਕ ਦਿਖਾ ਦਿੰਨੇ ਆ ਅਸੀਂ ਭਈ ਅੰਕਾਂ ਲਾ ਲੈ ਤੇ ਮੇਰੀ ਨਿਗਾਹ ਸਹੀ ਐ ਮੈਂ ਨਿਕਲਾ ਇਹ ਕਹਿੰਦੀ ਮੇਰੀ ਨਿਗਾਹ ਸਹੀ ਐ ਕਹਿੰਦੀ ਮੈਂ ਇਸੇ ਮੁੰਡੇ ਦੇ ਘਰ ਆਣੀ ਐ ਇਹਦੇ ਜਿਹੜਾ ਮੈਰਿਜ ਪੂਰੋ ਦਾ ਕੰਮ ਕਰਦਾ ਮੇਰੇ ਇੱਕ ਬੱਚਾ ਇਹ ਕਹਿੰਦੇ ਯਾਰ ਚੁੰਨੀ ਤਾਂ ਆਹੀ ਮਿਲਦੀ ਐ ਵੇਖੋ ਚੁੰਨੀ ਛੂਟ ਕੇ ਰੋਣਾ ਕੱਪੜੇ ਯਾਰ ਭਈ ਅਸੀਂ ਨਹੀਂ ਲੈ ਸਕਦੇ ਇੱਕ ਇੱਕ ਤਰ੍ਹਾਂ ਦੇ ਕੱਪੜੇ ਵੀ ਅਡਾ-ਅਡਾ ਦੇ ਹੁੰਦੇ ਆ ਭਈ ਚਿਹਰਾ ਮਿਲਦਾ ਕੁੜਗੇ ਤੇਰੇ ਨਾਲ ਸੱਤ ਚਿਹਰੇ ਆਇਆ ਦੁਨੀਆ ਤੇ ਰੱਬ ਵੱਲੋਂ ਬਣਾਇਆ ਸਿਰ ਜਰੂਰੀ ਥੋੜੀ ਮੇਰਾ ਚਿਹਰਾ ਇਹ ਕੋਈ ਹੋ ਰੱਬ ਨੇ ਸ਼ਕਲ ਦੇ 7000 ਨੇ ਆ ਲਾਓ ਇਹ ਇਹ ਗੱਲ ਕਹਿ ਰਹੇ ਆ ਵੀ ਆ ਜਿਹੜੀ ਕੁੜੀ ਆ ਕਹਿੰਦੀ ਮੇਰੀ ਫੋਟੋ ਨਹੀਂ ਮੇਰੀ ਸ਼ਕਲ ਦੀ ਕੁੜੀ ਆ ਸੱਤ ਚਿਹਰੇ ਰੱਬ ਨੇ ਇੱਕੋ ਜੇ ਬਣਾਏ ਆ ਠੀਕ ਆ ਦੇਖ ਲਓ ਤੁਸੀਂ ਕੰਪੈਰੀਸ਼ਨ ਕਰ ਲਓ ਉਹੀ ਕੁੜੀ ਆ ਕਿ ਹੋਰ ਕੁੜੀ ਆ ਪਰ ਇਹ ਤਾਂ ਕਹਿੰਦੇ ਨਹੀਂ ਜੀ ਇਹ ਇਹ ਐ ਨਹੀਂ ਜੀ ਮੰਨਣਾ ਇਹਨਾਂ ਨੇ ਜਦੋਂ ਪਏ ਨਾ ਡੰਡੇ ਪੁਲਿਸ ਵਾਲੇ ਆਏ ਇੱਥੇ ਤੇ ਫੇਰ ਮੰਨਣਗੇ ਫੋਟੋ-ਵਟ ਬੋਲਣਗੇ ਯਾਰ ਇਹ ਗੱਲ ਅੱਗੇ ਵਧੂਗੀ ਥੋੜੀ ਬਾਈ ਅੱਗੇ ਵਧਣ ਨਾ ਮੈਂ ਸੀ ਕਿਹੜਾ ਕੁਸ ਗਲਤ ਕੀਤਾ ਯਾਰ ਬਾਈ ਅੱਗੇ ਵਧਾ ਇੱਕ ਮਿੰਟ ਤੁਹਾਡੇ ਘਰ ਵਾਲਾ ਮੈਰਜ ਪੂਰੇ ਤਾਂ ਕੰਮ ਕਰਦਾ ਕਰਦੇ ਆ ਕਿੱਥੇ ਦਫ਼ਤਰ ਆ ਤੁਹਾਡਾ ਮੈਨੂੰ ਪਤਾ ਨਹੀਂ ਕਿੱਥੇ ਆ ਕਿਉਂ ਪਤਾ ਕਿਉਂ ਨਹੀਂ ਜਦੋਂ ਘਰ ਵਾਲਾ ਕੰਮ ਕਰਦਾ ਵੇ ਤੁਸੀਂ ਤਿੰਨ ਜਣੇ ਤੁਹਾਡੇ ਇੱਕ ਬੱਚਾ ਤੇ ਨਹੀਂ ਹੋ ਨਾ ਫੇਰ ਕਿਉਂ ਨਹੀਂ ਪਤਾ ਕਿੱਥੇ ਕੰਮ ਕਰਦਾ ਹੈ ਮੈਂ ਕਾ ਮੈਂ ਮੈਂ ਕਰਦਾ ਯਾਰ ਕੰਮ ਤਾਂ ਮੈਂ ਸੰਭਾਲਦਾ ਘਰ ਪਰਿਵਾਰ ਨੂੰ ਤਾਂ ਪਤਾ ਹੁੰਦਾ ਵੀ ਮੇਰੇ ਘਰ ਵਾਲਾ ਕਿੱਥੇ ਜਾਂਦਾ ਕੀ ਕੰਮ ਲ ਅਸੀਂ ਮੈਂ ਤੁਸੀਂ ਜਦੋਂ ਚਲੋ ਵਿਆਹ ਕਰਾਉਣਾ ਇਹ ਸਾਨੂੰ ਕਹਿੰਦਾ ਹਫਤੇ ਦੇ ਅਸੀਂ 8-10 ਵਿਆਹ ਕਰਾ ਦਿੰਨੇ ਆ ਵਿਚੋਲਾ ਬਣ ਕੇ ਵਿਚੋਲੇ ਦਾ ਰੋਲ ਹੁੰਦਾ ਨਾਲ ਜਾਣਾ ਫੋਟੋ ਖਿਚਾਉਣੀ ਸਾਰਾ ਕੁਝ ਹੁੰਦਾ ਵਿਆਹਾਂ ਦੇ ਸਗਣ ਦੇਣੇ ਨਾਲ ਜਾਂਦੇ ਉਹਨਾਂ ਤੁਸੀਂ ਨਹੀਂ ਮੈਂ ਨਹੀਂ ਜਾਂਦੀ ਨਾ ਕੌਣ ਹੀ ਨਾਲ ਜਾਂਦੇ ਮੈਂ ਘਰ ਸਾਂਭਦੀ ਬੱਚਾ ਸਾਂਭਦੀ ਆ ਘਰ ਨਹੀਂ ਆਖਰ ਬੱਚੇ ਤਾਂ ਜਿਹੜੇ ਵਿਆਹਾਂ ਤੇ ਜਾਂਦੇ ਆ ਲੋਕ ਉਹਨਾਂ ਦੇ ਵੀ ਹੁੰਦਾ ਕਿਤੇ 2-2 4-4 ਉਹ ਤਾਂ ਖੁਸ਼ੀ-ਖੁਸ਼ੀ ਜਾਂਦੇ ਆ ਵੀ ਇਹ ਵੀ ਰਿਸ਼ਤਾ ਆ ਜਦੋਂ ਮੈਂ ਜਾਵਾਂ ਇੱਕ ਮਿੰਟ ਬਾਈ ਜੀ ਮੈਂ ਗੱਲ ਕਰ ਰਹੀ ਆ ਤੁਸੀਂ ਕਿਉਂ ਨਹੀਂ ਜਾਂਦੇ ਨਾਲ ਕੰਮ ਤਾਂ ਇਹ ਕਰਦੇ ਇਹਨਾਂ ਦਾ ਕੰਮ ਆ ਮੇਰੇ ਕਿਹੜਾ ਕੰਮ ਆ ਮੇਰਾ ਨਹੀਂ ਤੁਸੀਂ ਤੁਸੀਂ ਕਦੇ ਜਦ ਨਹੀਂ ਕੀਤੀ ਵੀ ਅਸੀਂ ਨਾਲ ਜਾਣਾ ਨਹੀਂ ਮੈਂ ਨਹੀਂ ਜਾਂਦੀ ਕਿ ਕਿਤੇ ਦਾ ਤੁਹਾਡਾ ਜੀ ਕੀਤਾ ਉਹ ਇਹ ਤਾਂ ਨਹੀਂ ਤੁਸੀਂ ਜਵਾਕਰੋਂ ਸਾਂਭੀ ਜਾਣੋ ਜਦੋਂ ਮੈਂ ਹਫ਼ਤੇ ਰਿਹਾ 10-10 ਵਿਆਹ ਕਰਾਉਂਦਾ ਕਿਤੇ ਤਾਂ ਬੰਦੇ ਨਾ ਮਨ ਕਰਦਾ ਮੈਂ ਜਾਣਾ ਹੀ ਜਾਣਾ ਨਹੀਂ ਜਦੋਂ ਕਿਤੇ ਆਪਣੀ ਰਿਸ਼ਤੇਦਾਰੀ ਚ ਹੁੰਦਾ ਉੱਥੋਂ ਜਾਣੀ ਨਹੀਂ ਜਦੋਂ ਇਹ ਰਿਸ਼ਤੇ ਕਰਵਾਉਂਦੇ ਉੱਥੇ ਨਹੀਂ ਮੈਂ ਜਾਣਾ ਤੇ ਉਹ ਕਹਿੰਦੇ ਇਹ ਤਾਂ ਉਹ ਇਹਨਾਂ ਨੂੰ ਜਾਣਦੇ ਤੋਂ ਪਹਿਲੇ ਸੱਚੀ ਸੱਚੀ ਗੱਲ ਦੱਸੋ ਨਹੀਂ ਮੈਂ ਨਹੀਂ ਜਾਣਦੀ ਇਹ ਤਾਂ ਕਹਿੰਦੇ ਨੂੰ ਆ ਸਾਡੀ ਤੁਸੀਂ ਗਏ ਸੀ ਇਹਨਾਂ ਦੇ ਘਰੇ ਵਿਆਹ ਕਰਕੇ ਨਹੀਂ ਮੈਂ ਨਹੀਂ ਗਈ ਸੀ ਨਾ ਮੈਂ ਇਹਨਾਂ ਨੂੰ ਜਾਣਦੀ ਹਾਂ ਨਹੀਂ ਉਹ ਤਾਂ ਕਹਿੰਦੇ ਆ ਵੀ ਸਾਡੀ ਆ ਨੂੰ ਐ ਸਾਡੀ ਨਹੀਂ ਮੈਂ ਜਾਣਦੀ ਪੰਮੀ ਆ ਇਹ ਯਾਰ ਘਰ ਲਿਆ ਵੀ ਅਸੀਂ ਭੁੱਲ ਜਾਾਂਗੇ ਹਫਤਾ ਸਾਡੇ ਕੋਲ ਰਹਿ ਕੇ ਅਸੀਂ ਭੁੱਲ ਜਾਾਂਗੇ ਇਹਦਾ ਲਾੜੀ ਬਣ ਕੇ ਜਾਂਦੀ ਹੈ ਜਿੱਥੇ ਇਹਨੇ ਆਪ ਦਾ ਵਿਆਹ ਕਰਾਉਣਾ ਹੁੰਦਾ ਠੱਗੀ ਮਾਰਦੀ ਪਿੰਡ ਵਾਲੀ ਗਾਰ ਚ ਬੈਠ ਕੇ ਜਾਂਦੀ ਹੈ ਇਹ ਯਾਰ ਦੇ ਵਿੱਚ ਤਾਂ ਭਰਾ ਮੈਂ ਹੀ ਲੈ ਕੇ ਆਇਆ ਨੂੰ ਇੱਕ ਵਾਰੀ ਯਾਰ ਹੋਰ ਕੌਣ ਉਹ ਤਾਂ ਕਹਿੰਦੇ ਸਾ ਮੈਂ ਲੈ ਕੇ ਗਿਆ ਪੱਤਰਕਾਰਾ ਬਸ ਯਾਰ ਸਾਨੂੰ ਕੀ ਪਤਾ ਦੂਜੀ ਵਾਰ ਲੈ ਕੇ ਗਿਆ ਪਤੰਦਰਾ ਕਿੰਨੀ ਵਾਰੀ ਗਈ ਆ ਇਹ ਕਿੰਨੀ ਵਾਰੀ ਜਾਣ ਮੇਰਾ ਭਰਾਵਾ ਮੇਰਾ ਕਿਹੜਾ ਅਧਿਕਾਰ ਹੈ ਨਹੀਂ ਇਹ ਹੁਣ ਥੋ ਤੇਰੀ ਆ ਪੰਮੀ ਕੇ ਦੀ ਪੰਮੀ ਆ ਮੇਰੀ ਮੇਰੀ ਆ ਪੱਤਰਕਾਰ ਬਾਈ ਵਾਲੀ ਆ ਹਾਂ ਬਾਈ ਵਾਲੀ ਆ ਬਾਈ ਵਾਲੀ ਇਹ ਪੰਮੀ ਬਾਈ ਵਾਲਿਆਂ ਨੂੰ ਮਸਲਾ ਬਣ ਗਿਆ ਤੁਹਾਨੂੰ ਅਸਲ ਦੇ ਮੇਰੀ ਪੰਮੀ ਇਹ ਮੇਰਾ ਘਰ ਵਾਲੀ ਆ ਇਹ ਚਲੋ 1 ਮਿੰਟ ਮੇਰੀ ਗੱਲ ਸੁਣੋ ਕਿੰਨੇ ਟਾਈਮ ਤੋਂ ਇਹ ਕੰਮ ਕਰਦਾ ਮੈਰਜ ਵਿਊਰ ਦਾ ਇਹਨਾਂ ਨੂੰ 5 ਸਾਲ ਹੋ ਗਏ ਤੁਹਾਡੇ ਵਿਆਹ ਤੋਂ ਬਾਅਦ ਹੀ ਲੱਗਿਆ ਨਾ ਹਾਂ ਬਾਅਦ ਹੀ ਲੱਗਿਆ ਤੇ ਫਿਰ ਇੱਕ ਸੱਚੀ ਸੱਚੀ ਗੱਲ ਦੱਸੋ ਇਹ ਇਹ ਗੱਲ ਕਹਿੰਦੇ ਆ ਵੀ ਤੁਸੀਂ ਇਹਨਾਂ ਦੇ ਨਾਲ ਠੱਗੀ ਮਾਰੀ ਆ ਇਹ ਤੈਨੂੰ ਵਿਆਹ ਕੇ ਤੋੜਦਾ ਹਰਥਾਂ ਤੇ ਨਹੀਂ ਬਾਕੀ ਗੱਲ ਮੈਂ ਤਾਂ ਘਰ ਹੀ ਹੁੰਦੀ ਆ ਬੱਚੇ ਨੂੰ ਸਾਂਭਦੀ ਆ ਘਰ ਦਾ ਕੰਮ ਕਰਦੀ ਆ ਹੂੰ ਵਿਆਹ ਉਹ ਤਾਂ ਇੱਕ ਵਾਰ ਹੀ ਵਿਆਹ ਹੁੰਦਾ ਵਾਰ-ਵਾਰ ਥੋੜੀ ਵਿਆਹ ਹੁੰਦਾ ਨਹੀਂ ਹੁਣ ਇਹ ਤਾਂ ਮੰਨਣ ਨੂੰ ਤਿਆਰ ਨਹੀਂ ਉਹਰੇ ਨੂੰ ਹੋਜੇ ਥੋੜਾ ਜਿਹਾ ਇਹ ਤਾਂ ਮੰਨਣ ਨੂੰ ਤਿਆਰ ਨਹੀਂ ਇਹ ਤਾਂ ਮੰਨਣ ਕੇ ਫੁੱਟ-ਫੁੱਟ ਹੁਣੇ ਤੁਹਾਨੂੰ ਇਹ ਇਹ ਜਿਹਾ ਸਬੂਤ ਲਿਆ ਆਇਆ ਸਾਡੇ ਨਾਲ ਮੈਂ ਹੁਣੇ ਲੈ ਸੱਦਾ ਉਹਨੂੰ ਇੱਥੇ ਧਮਕਣਾ ਕੇ ਹੋਰ ਨੂੰ ਧਮਕੀਆਂ ਕੇ ਧਮਕੀਆਂ ਤੈਨੂੰ ਬਦਲ ਨਹੀਂ ਧਮਕੀਆਂ ਆਉਂਦੇ ਰਹਿੰਦੇ ਇੱਥੇ ਉਹਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ ਤੁਸੀਂ ਕਰਨਾ ਕਰ ਲੈ ਨਹੀਂ ਤੁਸੀਂ ਸੱਚੀ ਸੱਚੀ ਗੱਲ ਦੱਸੋ ਵੇਖੋ ਐਡਾ ਗੱਲ ਆ ਇਹ ਬੰਦੇ ਵੀ ਲੁੱਟੇ ਗਏ ਆ ਵੇਖੋ 1.5 ਲੱਖ ਰੁਪਏ ਇਹਨਾਂ ਨੇ ਇਹਨੂੰ ਦਿੱਤੇ ਇਹ ਵੀ ਮੰਨਦਾ 1.5 ਲੱਖ ਲਿਆ ਠੀਕ ਆ ਤੇ ਇਹਨਾਂ ਦਾ ਲੱਖ 1.5 ਲੱਖ ਰੁਪਏ ਉੱਤੇ ਲੱਗਿਆ ਜਿਵੇਂ ਇਹ ਨਾਰਮਲ ਗਰੀਬ ਪਰਿਵਾਰ ਤੁਸੀਂ ਕੀ ਕੀਤੀ ਹੈ ਹਰਕਤ ਹੈ ਜੀ ਕੋਈ ਨਹੀਂ ਵੀਰੇ ਦਿਮਾਗ 'ਚ ਫਰਕ ਆ ਮੇਰਾ ਬ ਉਨੇ ਮੰਨਣ ਨੂੰ ਤਿਆਰ ਨਹੀਂ ਪਰ ਇਹ ਕਹਿੰਦੇ ਸਾਡੇ ਕੋਲੇ ਇੱਕ ਇਦਾਂ ਦਾ ਪ੍ਰੂਫ ਹੈ ਸਬੂਤ ਹੈ ਜਿਹੜਾ ਅਸੀਂ ਇਹਨਾਂ ਦੇ ਸਾਹਮਣੇ ਲਿਆ ਕੇ ਰੱਖ ਦੇਵਾਂਗੇ ਤੇ ਆਪਣੇ ਆਪ ਮੰਨ ਗੋਈ ਬਾਈ ਸਾਡੇ ਜਾਂ ਮੁੰਡਿਆ ਜਾਂ ਸੱਚ ਕੇ ਲਿਆ ਜਾਂ ਸੱਚ ਕੇ ਲਿਆ ਲਿਆ ਸੱਚ ਕੇ ਲਿਆ ਇਹ ਤਾਂ ਆਪਕੇ ਸਾਨੂੰ ਬਹੁਤ ਆਉਣੀਆ ਤੁਹਾਨੂੰ ਖਲਾਸੇ ਹੁਣੇ ਕਰ ਦਿਆਂਗੇ ਇਹੋ ਜੀ ਕੋਈ ਚੱਕਰ ਨਹੀਂ ਵੀ ਕੀ ਗੱਲਬਾਤ ਆ ਕੌਣ ਹੈ ਕੌਣ ਨਹੀਂ ਹੈ ਇਹ ਪੂਰੀ ਗੱਲਬਾਤ ਥੋੜੇ ਮੈਂ ਧਿਆਨ ਚ ਲਿਆਉਂਗਾ ਕਿ ਆਖਰਕਾਰ ਇਹ ਬੰਦੇ ਨੇ ਠੱਗੀ ਕੀਤੀ ਜਾਂ ਨਹੀਂ ਤੁਹਾਨੂੰ ਦਿਖਾਉਂਗਾ ਅਸਲ ਸੱਚ ਕੀ ਹੈ ਸਸੀ ਗੱਲ ਵੀਰੇ ਕਿਵੇਂ ਹੋ ਠੀਕ ਹੈ ਔਰ ਇਹ ਸਿੱਧੀ ਗੱਲ ਦੀ ਗੱਲ। ਇਹ ਸੇ ਮੁੰਡੇ ਦੀ ਗੱਲ ਕਹਾ ਆਹੀ ਆ ਸਾਡਾ ਸਭ ਤੋਂ ਐਕਟਰ ਦਾ ਸਬੂਤ ਹੈ। ਇਹਨੂੰ ਪੁੱਛੋ ਜਿਹੜਾ ਕੀ ਨਾਮ ਆ ਬਈ ਤੁਹਾਡਾ? ਸ਼ਨੀ ਆ ਜੀ। ਸ਼ਨੀ ਅੱਛਾ ਆ ਇਹਨਾਂ ਨੂੰ ਜਾਣਦੇ ਹੋ ਦੋਨਾਂ ਜਿਹੜੇ? ਜਾਣਦਾ ਇਹ ਫਰੋਡ ਆਈ ਸੇ ਦਾ। ਹੂੰ ਨਹੀਂ। ਤਾਂ ਇਹਨਾਂ ਦੋਨਾਂ ਦਾ ਰਿਸ਼ਤਾ ਕੀ ਆ? ਹਸਬੰਡ ਵਾਈਫ ਹੀ ਹੈ ਉਹ ਤਾਂ ਕਹੀ ਜਾਂਦੇ ਬਈ ਉਹ ਤਾਂ ਮੰਨਦੇ ਹਸਬੰਡ ਵਾਈਫ ਓਕੇ ਪਹਿਲਾਂ ਮੰਨੇ ਇਹ ਕਿੱਥੇ ਮੈਂ ਇਹ ਤਾਂ ਕਹੀ ਨਹੀਂ ਉਹ ਮੰਨਦੇ ਨਹੀਂ ਜੀ ਪੈਰਾਂ ਦੇ ਪਾਣੀ ਨਹੀਂ ਪੈਣਦੇ ਇਹ ਨਹੀਂ ਕਾਰਨ ਕੀ ਤੁਸੀਂ ਕਿਵੇਂ ਜਾਣਦੇ ਇਹਨਾਂ ਮੈਂ ਤੇ ਵਾਸਤੇ ਹੀ ਮੇਰੇ ਮਾਪੇ ਉਹਦੇ ਚਾਂਸੇ ਜਿ ਫਸਿਆ ਅਖਬਾਰ ਆਉਂਦਾ ਹੁੰਦਾ ਸਾਡੇ ਘਰੇ ਠੀਕ ਆ ਉਹ ਅਖਬਾਰ ਦੇ ਉੱਤੇ ਐਡ ਆਈ ਸੀਗੀ ਮੇਰਾ ਰਿਸ਼ਤਾ ਨਹੀਂ ਹੁੰਦਾ ਪਿਆ ਸੀ ਆਮਰ ਵੱਧ ਗਈ ਸੀ ਮੇਰੀ ਤਾਂ ਕਰਕੇ ਮੇਰਾ ਰਿਸ਼ਤਾ ਇਹਨਾਂ ਕੋਲ ਇਹਨਾਂ ਦੇ ਜਦੋਂ ਅਖਬਾਰ ਤੇ ਖਬਰ ਪੜ੍ਹੀ ਆ ਸੀ ਠੀਕ ਹੈ ਮੇਰੇ ਮੰਮੀ ਡੈਡੀ ਇਹਨਾਂ ਦੇ ਚਾਂਸੇ ਹੀ ਫੜਿਆ ਫੋਨ ਲਾਇਆ ਇਹਨਾਂ ਨੂੰ ਤੇ ਇਹਨਾਂ ਨੇ ਸੱਦ ਲਿਆ ਪਰ ਨਹੀਂ ਕਿੱਥੇ ਸੱਦਿਆ ਠੀਕ ਹੈ ਇਹਨਾਂ ਦੇ ਇੱਕ ਨਹੀਂ ਹੈਗੇ ਇਹਨਾਂ ਦੇ ਪਤਾ ਨਹੀਂ ਕਿੱਥੇ-ਕਿੱਥੇ ਇਹਨਾਂ ਦੇ ਬੰਦੇ ਵੀ ਛੱਡੇ ਹੋਏ ਆ ਨਹੀਂ ਅੱਛਾ ਇਹ ਹੀ ਕੁੜੀ ਸੀ ਪੱਕੀ ਗੱਲ ਆ ਵੀ ਇਹ ਕੋਈ 100% ਮੈਂ ਲਿਖ ਕੇ ਦਿੰਦਾ ਇਹਨਾਂ ਦੇ ਵਿਆਹ ਤੇ ਵੀ ਮੈਂ ਗਿਆ ਸੀਗਾ ਇਹਨੂੰ ਪੁੱਛ ਲਓ ਮੈਂ ਵਿਆਹ ਤੇ ਆਇਆ ਸੀ ਤੁਹਾਡੇ ਆਇਆ ਸੀ ਆਇਆ ਸੀ ਵਿਆਹ ਤੇ ਇਹਨਾਂ ਦੇ ਆਇਆ ਸੀ ਕੁੜੀ ਬੈਠੀ ਮੈਂ ਉਦੋਂ ਬੋਲਿਆ ਨਹੀਂ ਮੈਂ ਕਿਹਾ ਚੱਲ ਯਾਰ ਕਾਹਨੂੰ ਯਾਰ ਮੈਂ ਕਿਹਾ ਚੱਲ ਰਿਸ਼ਤਾ ਹੋ ਜਾਂਦਾ ਮੈਂ ਕਿਹਾ ਚੱਲ ਕੋਈ ਸਿਰੇ ਚੜ ਜਾਊਗਾ ਕੀ ਪਤਾ ਭਈ ਇਹਨਾਂ ਨੂੰ ਇਹ ਲੱਗਣਾ ਸੀਗਾ ਵੀ ਮੈਂ ਪਾਣੀ ਮਾਰਦਾ ਜਿਵੇਂ ਮੈਂ ਤੈਨੂੰ ਕਹਿੰਦਾ ਵੀ ਇਹ ਵੀ ਪਾਣੀ ਮਾਰਗਾ ਠੀਕ ਹੈ ਇਹਨਾਂ ਦੇ ਪਰਿਵਾਰ ਚ ਇਹ ਦੇਖੋ ਇਹ ਮੁੰਡਾ ਆਇਆ ਇਹ ਲੜਕੀ ਇਹ ਜਿਹੜੀ ਖੜੀ ਹੈ ਮੀਆਂ ਬੀਬੀ ਨੇ ਦੋਨੇ ਜਾਣੇ ਹੁਣ ਇਹੀ ਲੜਕੀ ਇਹਦੇ ਮੁੰਡੇ ਨੂੰ ਵੀ ਵਿਆਹੀ ਸੀ ਮੁੰਡਾ ਕਿੱਥੇ ਤੁਹਾਡਾ ਮੁੰਡਾ ਉੱਥੇ ਮੁੰਡਾ ਦਾ ਹੀ ਗੱਡੀ ਕੋਲ ਖੜਾ ਹੈ ਮੇਰੀ ਗੱਡੀ 'ਚ ਲੋਕ ਨਹੀਂ ਲੱਗਦਾ ਜੀ ਲੋਕ ਨਹੀਂ ਲੱਗਦਾ ਹੁਣ ਤੁਸੀਂ ਇੱਕ ਗੱਲ ਸੋਚੋ ਇਹਦੇ ਇਹਦੀ ਨੋਹ ਆ ਜਿਹੜੀ ਉਹ ਵੀ ਇਹ ਕਹਿੰਦਾ ਆਹੀ ਕੁੜੀ ਆ ਇਹ ਕਹਿੰਦਾ ਮੇਰੇ ਘਰ ਵਾਲੀ ਕਿੰਨਾ ਚਿਰ ਤੁਹਾਡੇ ਰਹੀ ਹੈ ਇਹ ਕੁੜੀ ਮੇਰੇ ਜੀ ਮੈਂ ਕਹਿੰਦਾ ਇਹ ਮਹੀਨਾ ਕ ਮਸਾਂ ਰਹੀ ਆ ਠੀਕ ਹੈ ਮੈਂ ਸਾਡੇ ਨਾਲ ਤਾਂ ਬਾਲੀ ਭੜੀ ਹੋਈ ਆ ਜੀ ਪਰ ਇਹਨੇ ਪੰਜ ਪੱਤੇ ਮੈਂ ਡਸਟਬਿਨ ਦੇ ਵਿੱਚ ਗੋਲੀਆਂ ਪਈਆਂ ਪੰਜ ਪੱਤੇ ਜੀ ਨੀਂਦੀਆਂ ਗੋਲੀਆਂ ਦੇ ਨੀਂਦੀਆਂ ਗੋਲੀਆਂ ਪਾ ਕੇ ਸਾਰੇ ਪਰਿਵਾਰ ਨੂੰ ਸੁਆ ਗਏ ਸਾਰਾ ਸੌਣ ਲੱਗੇ ਭੱਜੀ ਆਏ ਆ ਮੁੰਡਾ ਨਾਲ ਸੀ ਇਹਦੇ ਤੇ ਸੀਸੀਟੀਵੀ ਕੈਮਰੇ 'ਚ ਵੀ ਆਏ ਐ ਇਹ ਦੋਨੇ ਫੇਰ ਇਹਨਾਂ 'ਤੇ ਕੋਈ ਕਾਰਵਾਈ ਉਦੋਂ ਨਹੀਂ ਕੀਤੀ ਕਾਰਵਾਈ ਕਿਉਂ ਨਹੀਂ ਕੀਤੀ ਸਾਲ ਲਾ ਕੇ ਆਏ ਇਹ ਤੇ ਸਾਲ ਉਹ ਲਾ ਕੇ ਆਈ ਆ ਜੇਲ੍ਹ 'ਚ ਲਾ ਕੇ ਆਏ ਹੋ ਤਾਂ ਚੱਲਦਾ ਇਹਨਾਂ 'ਤੇ ਜ਼ਮਾਨਤ ਦਾ ਪਾਹੇ ਜ਼ਮਾਨਤ ਚੱਲੀ ਏ ਜ਼ਮਾਨਤ ਤੇ ਆਏ ਆ ਹਾਂ ਤੁਸੀਂ ਵੇਖੋ ਫਿਰ ਆਏ ਹੋਰ ਜਿਹੜੀ ਇੱਕ ਬਹੁਤ ਵੱਡਾ ਕਪਲਾ ਹੋਇਆ ਮੀਆਂ ਬੀਬੀ ਨੇ ਦੋਨੇ ਜਾਣੇ ਪਰ ਹਜੇ ਇਹ ਗੱਲ ਪੂਰੀ ਪ੍ਰੋਪਰ ਸਿੱਧ ਨਹੀਂ ਹੋ ਸਕੀ ਕਿ ਆਖਰਕਾਰ ਕੀ ਇਹਨਾਂ ਨੇ ਠੱਗੀ ਮਾਰੀ ਆ ਜਾਂ ਨਹੀਂ ਮਾਰੀ ਹੁਣ ਇੱਕ ਇਹ ਮੁੰਡਾ ਖੁੱਲ ਕੇ ਸਾਹਮਣੇ ਆਇਆਗਾ ਜਿਹੜਾ ਹੈਗਾ ਇਹ ਕਹਿੰਦਾ ਕਿ ਮੇਰੇ ਨਾਲ ਵੀ ਇਹਨਾਂ ਨੇ ਫਰਾਉਡ ਕੀਤਾ ਕਿ ਹੋਰ ਹੋਰ ਵੀ ਮਿੱਤਰ ਬੇਲੀ ਹੈਗੇ ਤੋਂ ਕੋਈ ਨਿਗਾਚ ਜਿਹੜੇ ਇਹਨਾਂ ਦੇ ਲਿਆ ਮੈਂ ਕਹਿੰਦਾ ਇਹਦੇ ਮੈਂ ਕਹਿੰਦਾ ਇਹਨੇ 100 ਵਿਆਹ ਇਹ ਐਂ ਕਰਤਾ ਉਹਦੀ ਘਰ ਵਾਲੀ ਨਾਲ ਵਿਆਹ ਕਰੀ ਇਹੋ ਜਿਹਾ ਬੰਦਾ ਯਾਰ ਮੈਂ ਕਮਾਲ ਮੰਨੀਆਂ ਬਾਈ ਜੀ ਸਹੀ ਸਹੀ ਗੱਲ ਦੱਸੋ ਹੁਣ ਤੁਸੀਂ ਦੱਸੋ ਕਿ ਇਹ ਮੁੰਡਾ ਸੱਚ ਬੋਲ ਯਾਰ ਭਾਈ ਮੈਂ ਝੂਠ ਕਹੇ ਬੋਲੂਗਾ ਮੇਰੇ ਕੋਲ ਭਾਈ ਠੀਕ ਮਿੰਟ ਆਇਆ ਦੱਸੋ ਕੀ ਚੱਲਦਾ ਤੁਹਾਡਾ ਆਨਲਾਈਨ ਕੱਢ ਕੇ ਵਿਖਗੇ ਹਾਂ ਭਾਈ ਕੱਢ ਲਓ ਚੱਲਦਾ ਆਨਲਾਈਨ ਚੱਲ ਮੰਨੀ ਜਾਂਦਾ ਚੱਲਦਾ ਕਹਿੰਦਾ ਇਸੇ ਮਾਮਲੇ ਚ ਚੱਲਦਾ ਭਾਈ ਇਹੀ ਚੱਲਦਾ ਫੇਰ ਇਹ ਇਹ ਇਹਨੂੰ ਵਿਆਹ ਵਿਆਹ ਕੇ ਤੋਰੀ ਜਾਂ ਨਾ ਭਾਈ ਯਾਰ ਜਿਹੜਾ ਹੁਣ ਮੂਰੇ ਆ ਹੀ ਗਿਆ ਸਾਰਾ ਕੁਝ ਭਈ ਹਾਂ ਮੇਰੇ ਕੋਲ ਤਾਂ ਇਹ ਜਿਹੜੇ ਨੂੰ ਹੋਣੇ ਜਿਹੜੇ ਨੂੰ ਮੇਰੇ ਕੋਲ ਤਾਂ ਇਹ ਜੇ ਸਬੂਤ ਪਿਆਈ ਜਿਹੜੇ ਜਿਹਨੇ ਮੂਵੀ ਬਣਾਈ ਸੀਗੀ ਉਹਦੇ ਕੋਲ ਵੀ ਮੇਰੇ ਸਾਰੇ ਆਲਬਮ ਪਈ ਹੈ ਠੀਕ ਹੈ ਸਾਰਾ ਕੁਝ ਹੈਗਾ ਹੀ ਮੇਰੇ ਸਾਰੇ ਪ੍ਰੂਫ ਹੈ ਮੈਂ ਪੈਂਡਰੈਪ ਲੈ ਲ ਇਹਨੂੰ ਪੁੱਛ ਲੋ ਲਓ ਜੀ ਇਹ ਖਲਾਸਾ ਇਹ ਮੰਨ ਰਹੇ ਆ ਕਿ ਇਹ ਦੋਨੇ ਮੀਆਂ ਬੀਬੀ ਨੇ ਐਸੇ ਦਾ ਹੀ ਮੈਰਿਜ ਕਰ ਕਰਕੇ ਇਹਨੇ ਪਤਾ ਨਹੀਂ ਕਿੰਨੇ ਥਾਂ ਤੇ ਤੋਰਤੀ ਅੱਗੇ ਜਾਂਦੇ ਆ ਪੈਸੇ ਵਟੋਰ ਕੇ ਰਾਤ ਨੂੰ ਲੁੱਟਖੋ ਕਰਕੇ ਵਾਪਸ ਆ ਜਾਂਦੇ ਕਈ ਪਰਿਵਾਰ ਬੋਲਦੇ ਆ ਕਈ ਪਰਿਵਾਰ ਆ ਜਿਹੜੇ ਬੇਇੱਜ਼ਤੀ ਮਾਰੇ ਚੁੱਪ ਵੀ ਕਰ ਜਾਂਦੇ ਆ ਕਈ ਨਹੀਂ ਵੀ ਬੋਲਦੇ ਪਹਿਲੀ ਵਾਰ ਇਹ ਜਿਹੜਾ ਸਾਹਮਣੇ ਆਇਆ ਬਾਈ ਇਹ ਇਹ ਇਹਨਾਂ ਨੂੰ ਭੇਜਦਾ ਹੁੰਦਾ ਵਿਆਹ ਕਰਕੇ ਹਾਂ ਜੀ ਇਹ ਖੜੇ ਨੇ ਮੀਆਂ ਬੀਬੀ ਦੋਨੇ ਜਾਣੇ ਤੁਸੀਂ ਧਿਆਨ ਦੇ ਨਾਲ ਦੇਖ ਲਿਓ ਠੀਕ ਆ ਨਾ ਇਹ ਕੀ ਕਰਦਾ ਬੰਦਾ ਅੱਗੇ ਲੋਕਾਂ ਨੂੰ ਚਾਂਸੇ ਦੇ ਵਿੱਚ ਫਸਾਉਂਦਾ ਜਿਹੜੇ ਮੁੰਡਿਆਂ ਦੇ ਵਿਆਹ ਹੋਣ ਵਾਲੇ ਹੁੰਦੇ ਆ ਉਹਨਾਂ ਦੇ ਨਾਲ ਆਪਣੇ ਘਰ ਵਾਲੀ ਦਾ ਰਿਸ਼ਤਾ ਕਰ ਦਿੰਦਾ ਤੇ ਉੱਥੇ ਭੇਜ ਦਿੰਦਾ 5-7 ਦਿਨ ਇਹ ਰਹਿੰਦੀ ਅਗਲੇ ਦੇ ਘਰੇ ਉੱਥੋਂ ਲੁੱਟਕੋ ਕਰਕੇ ਵਾਪਸ ਆ ਜਾਂਦੀ ਆ ਬਾਈ ਇੰਨਾ ਗਿਰਿਆ ਕੰਮ ਤਾਂ ਨਹੀਂ ਕੋਈ ਕਰਦਾ ਯਾਰ ਬਾਈ ਬਸ ਜਿਦਾ ਹੋਣਾ ਸੀ ਹੋ ਗਿਆ ਬਾਈ ਤੂੰ ਇਹਦਾ ਸਾਥ ਦਿੰਨੀ ਆ ਤੂੰ ਕਿੰਨੇ ਅੱਜ ਤੋਂ ਪਹਿਲਾਂ ਕਿੰਨੇ ਵਾਰੀ ਵਿਆਹ ਕਰਾ ਲਿਆ 5-7 ਕਵਾਰ ਕਰਿਆ 5-7 ਵਾਰੀ ਹੋਇਆ ਹੋਇਆ ਬਈ ਵੱਧ ਵਾਰੀ ਹੋਇਆ ਹੋਊਗਾ ਗਿਣਤੀ ਵੱਧ ਵਾਰੀ ਹੋਇਆ ਕਹਿੰਦਾ ਗਿਣਤੀ ਨਹੀਂ ਮੈਨੂੰ ਕੋਈ ਚੰਗੀ ਤਰ੍ਹਾਂ ਪਤਾ ਠੀਕਾ ਤੇ ਯਾਰ ਤੁਹਾਨੂੰ ਜਮੈਂ ਨਹੀਂ ਪਤਾ ਲੱਗਿਆ ਤੁਹਾਡੇ ਛੋਟਾ ਜਿਹਾ ਬੱਚਾ ਅੱਛਾ ਜਦੋਂ ਇਹਨੂੰ ਤੂੰ ਵਿਆਹ ਕੇ 5-7 ਦਿਨਾਂ ਲਈ ਬਗਾਨੇ ਘਰ ਚ ਤੋੜ ਦੇਣਾ ਉਦੋਂ ਬੱਚੇ ਨੂੰ ਦੁੱਧ ਪਾਣੀ ਕੀ ਕਰਦੋ ਉਹ ਬਈ ਬੂਬੀ ਦੇ ਲਾਇਆ ਬਈ ਇਹ ਬੂਬੀ ਤੇ ਕਿਵੇਂ ਲਾਇਆ ਦੁੱਧ ਉਹਦੇ ਤੇ ਪਿਆ ਦਿੰਨੇ ਹਾਂ ਬਈ ਤੇ ਯਾਰ ਫਿਰ ਤੁਹਾਨੂੰ ਐ ਨਹੀਂ ਲੱਗਦਾ ਵੀ 5-7 ਦਿਨਾ ਬਿਨਾ ਦੇਣਾ ਬਾਦ ਮਾਂ ਬਿਨਾ ਬੱਚਾ ਕਿਵੇਂ ਸਾਰੂ ਬਈ ਐਂ ਜਵਾਬ ਪੜ ਗਿਆ ਸਾਡੋਂ ਤਾਂ ਵੀ ਜਵਾਬ ਠੀਕ ਹੈ ਭਈ ਹੁ ਤਾਂ ਜਾਵੜਦੇ ਤੁਸੀਂ ਤੁਹਾਨੂੰ ਨਹੀਂ ਲੱਗਦਾ ਵੀ ਇਹ ਬਹੁਤ ਵੱਡਾ ਗਲਤ ਤੇ ਘਟੀਆ ਕੰਮ ਕਰ ਰਹੇ ਹੋ ਤੁਸੀਂ ਘਟੀਆ ਫਿਰ ਜਦੋਂ ਇਹ ਕਹਿ ਦਿੰਦੇ ਐ ਮੈਂ ਮਨਾ ਨਹੀਂ ਕਰ ਸਕਦੀ ਜੀ ਇਹ ਤਾਂ ਤੈਨੂੰ ਕਹਿ ਦੂਗਾ ਫਾਹਾ ਲਾਲਾ ਤੜਕੇ ਫਿਰ ਭਈ ਐ ਕਿਵੇਂ ਫਾਹਾ ਲਾਲਾ ਆਏ ਭਈ ਇਹਨਾਂ ਨੇ ਸਾਡੇ ਸਾਢੇ ਸਾਢੇ ਗਲਾਂ ਚ ਪਾਏ ਹੋਇਆ ਸਪਾਈ ਇਹਨਾਂ ਨੇ ਜੀ ਵੇਖੋ ਤੁਸੀਂ ਅਸਲ ਦੇ ਵਿੱਚ ਮੈਂ ਇਹਨੂੰ ਕੁੜੀ ਨੂੰ ਕਿਹਾ ਵੀ ਤੂੰ ਐ ਧੱਕੇ ਨਾਲ ਵਿਆਹ ਕਰਕੇ ਤੀਜੇ ਦਿਨ ਉੱਠ ਜਾਂਦੀਆਂ ਇਹਦੇ ਘਰਾਂ ਵਾਲਾ ਭੇਜ ਦਿੰਦਾ ਠੀਕ ਆ ਮੁੰਡਾ ਕੋਈ ਉਹੋ ਜਿਹਾ ਸ਼ਿਕਾਰ ਪਸਾ ਲੈਂਦੇ ਆ ਆਂਦਾ ਕਿ ਐ ਕੀ ਹੁੰਦਾ ਐ ਤਾਂ ਆਖੇ ਹੋਈ ਜਾਂਦਾ ਤੁਸੀਂ ਦੇਖੋ ਤੁਹਾਨੂੰ ਨਹੀਂ ਲੱਗਦਾ ਵੀ ਇਹ ਬਹੁਤ ਘਟਗਾ ਦੀ ਸ਼ਰਮ ਵਾਲਾ ਕੰਮ ਹੈ ਨਹੀਂ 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 ਮਤ ਵਾਲਾ ਹੈ ਬੰਦਾ ਕੰਮ ਬਈ ਮੇਰਾ ਕੰਮ ਹੈ ਯਾਰ ਸਾਡੇ ਬਈ ਯਾਰ ਪੈਸਾ ਬਈ ਸਾਨੂੰ ਬਣ ਜਾਂਦੇ ਆ ਬਸ ਠੀਕ ਹੈ ਬਈ ਅਸੀਂ ਹਾਂ ਜੇ ਨਹੀਂ ਤੁਸੀਂ ਲੋਕਾਂ ਨੇ ਕਿਉਂ ਠੱਗਦੇ ਆ ਪੈਸੇ ਇਹਨੂੰ ਉ ਤੂੰ ਭੇਜਦਾਗਾ ਉੱਥੇ ਇਹ ਵੈਸੇ ਹੀ ਅੱਖਾਂ ਨੱਕ ਕਾਨੇ ਇਹਦੇ ਕੱਢ ਕੇ ਵੇਚਦੇ ਮਹਿੰਗੇ ਵੇਚਦੇ ਬਈ ਕਹੋ ਵੇਚਦੇ ਮੇਰੇ ਸਾਡਾ ਕੰਮ ਹੈ ਬਈ ਅਸੀਂ ਵਿਆਹ ਕਰਾਉਣੇ ਬਈ ਲੋਕਾਂ ਦੇ ਜਿਨ੍ਹਾਂ ਦੇ ਨਹੀਂ ਹੁੰਦੇ ਬਈ ਜ਼ਮੀਨ ਵਾਲੇ ਲੋਕ ਹੈ ਇਹਦੇ ਕੰਮ ਇਹਨਾਂ ਨੇ ਕਰਨੇ ਨਾ ਛੱਡਣੇ ਆ ਹਾਂ ਇਹ ਡਾਂ ਇਹਨਾਂ ਨੂੰ ਛੱਡਣਿਆਂ ਗਰੀ ਜਮੀਰ ਵਾਲੇ ਲੋਕ ਆ ਇਹ ਇਹਦੋਂ ਵੱਡਾ ਗਲਤ ਕੰਮ ਕੀ ਹੋਊਗਾ ਨਹੀਂ ਜੇ ਜੇ ਤੂੰ ਇਹਨੂੰ ਵਿਆਹ ਕੀ ਤੀਜੇ ਦਿਨ ਕਿਸੇ ਨਾ ਕਿਸੇ ਦੇ ਘਰੇ ਤੋਰ ਦੇਣਾ ਸ਼ਿਕਾਰ ਬਣਾਉਣੇ ਆਂ ਉਹਨੇ ਨੂੰ ਲੁੱਟਦਾ ਪੰਜਵੇਂ ਸੱਤਵੇਂ ਦਿਨ ਹੀ ਉੱਥੋਂ ਭੱਜ ਕੇ ਆ ਜਾਂਦੀ ਆ ਠੀਕ ਆ ਤੈਨੂੰ ਨਹੀਂ ਲੱਗਦਾ ਵੀ ਇਹ ਘਟਗਾ ਤੇ ਗਿਰਿਆ ਹੋਇਆ ਕੰਮ ਆ ਤੂੰ ਵੈਸੇ ਇਹਨੂੰ ਇਹਦਾ ਸਰੀਰ ਦੇ ਅੰਗ ਵੇਚਦੇ ਅੱਖਾਂ ਕੰਨ ਕੱਢ ਕੇ ਤੇ ਬਈ ਰਖਸਾ ਨਾ ਮੇਰਾ ਇਹਦਾ ਅੰਡੇ ਰੀ ਮੁਰਗੀ ਆ ਬਈ ਮੈਂ ਕਹ ਤੋ ਵੇਚ ਜਾ ਯਾਰ ਆਜ ਜਮਈ ਲਾਂ ਤਾਂ ਇਸ ਪਰਿਵਾਰ ਨੂੰ ਤੁਸੀਂ ਸੋਚੋ ਇਹ ਠੱਗੀ ਦਾ ਸ਼ਿਕਾਰ ਬਣਾਉਂਦੇ ਆ ਇਹਨਾਂ ਦੀ ਪੋਲ ਆ ਜਿਹੜੀ ਉਹ ਚੰਗੀ ਤਰ੍ਹਾਂ ਖੁੱਲ ਚੁੱਕੀ ਆ ਠੀਕ ਆ ਕਾਰਵਾਈ ਕਰਵਾਉਂਗੇ ਤੁਸੀਂ ਵੀ ਹਾਂਜੀ ਹਾਂਜੀ ਜ਼ਰੂਰ ਕਾਰਵਾਈ ਕਰਵਾਵਾਂਗੇ ਨੇ ਹੁਣ ਇਹਨਾਂ ਨਾਲ ਜਿਹੜੀ 2.5 ਲੱਖ 3 ਲੱਖ ਰੁਪਏ ਦੀ ਠੱਗੀ ਵਜੀ ਇਹਨਾਂ ਦੇ ਮੋੜੋਗੇ ਪੈਸੇ ਕੋਈ ਨਹੀਂ ਜੀ ਵੇਖ ਲੈਨੇ ਕੀ ਸਿਸਟਮ ਹੈ ਇਹ ਵੇਖ ਲੈਣ ਦੇ ਤਾਂ ਕੀ ਮਤਲਬ ਹੋਇਆ ਪੈਸੇ ਪੁੱਛੇ ਵੇਖਣਾ ਜੀ ਆ ਦਸਾ ਮਲਾਵਾਂਗੇ ਜੀ ਮਲਾਵਾਂਗੇ ਮੈਂ ਤੁਸੀਂ ਮੜਾਏ ਮੈਂ ਮੜਵਾਇਆ ਮੇਰੇ ਜਿੰਨੇ ਲੱਗੇ ਮੈਂ ਸਾਰੇ ਮਲਵਾਏ ਦਾ ਆ ਬਾਈ ਦੇ ਵੀ ਮੈਂ ਬਣਵਾਉਂਗਾ ਮਾਣੂਂਗੇ ਪੈਸੇ ਜਰੂਰ ਪੈਸੇ ਹੀ ਮੜਵਾਵਾਂਗੇ ਤੇ ਨਾਲ ਕਾਰਵਾਈ ਵੀ ਕਰਵਾਉਂਗਾ ਮੈਂ ਕਹਿੰਨਾ ਤੇ ਕਾਰਵਾਈ ਤੁਸੀਂ ਨਾ ਕਰੋ ਹੀ ਕੋਈ ਕਿਸੇ ਦਾ ਹੋਰ ਕਿਸੇ ਦਾ ਘਰ ਨਾ ਪਟੇ ਨਹੀਂ ਅਸੀਂ ਕਾਸੀ ਹੱਥ ਜੋੜਦੇ ਹੁਣ ਹੁਣ ਦੇਖੋ ਤੁਸੀਂ ਦੋਨੇ ਜਣੇ ਹੱਥ ਜੋੜਦੇ ਨੇ ਇਹ ਕੀ ਕਰ ਦੇਗੇ ਬਈ ਪੈਸੇ ਜਾਂ ਉੜ ਗਏ ਹੁਣ ਕਾਰਵਾਈ ਹੋ ਦੁਬਾਰਾ ਜੀ ਨਹੀਂ ਅੰਕਲ ਜੀ ਕਾਰਵਾਈ ਨਾ ਕਰਿਆ ਹੋਰਾਂ ਨੂੰ ਤਾਂ ਪਤਾ ਪੈਰੀਆ ਲੋਕਾਂ ਦੇ ਕੰਨ ਖੁੱਲਣ ਵੀ ਹੈ ਜੇ ਵੀ ਲੋਕ ਬੈਠੇ ਆ ਲਾਓ ਪੈਰੀਆ ਪੈਰੀਆ ਲਾਉਣ ਦਾ ਤੁਹਾਡਾ ਇਹ ਇਹ ਗਲਤੀ ਆ ਤੁਹਾਨੂੰ ਲੱਗਦਾ ਵੀ ਪੈਰੇ ਉਹਦੇ ਜਵਾਗ ਦੀ ਵੀ ਜ਼ਿੰਦਗੀ ਬਰਬਾਦ ਕਰਾਓ ਇਹਨਾਂ ਤੋਂ ਨਹੀਂ ਅਸੀਂ ਪੈਸੇ ਵਾਪਸ ਕਰਦੇ ਸਾਡਾ ਗਲਤੀ ਹੋ ਗਈ ਤੁਸੀਂ ਤੁਸੀਂ ਇਹ ਚੀਜ਼ ਦੇਖੋ ਆਖਰਕਾਰ ਇਹ ਠੱਗੀ ਜਿਹੜੀ ਆ ਮਾਰੀ ਗਈ ਆ ਸ਼ਿਕਾਰ ਬਹੁਤ ਪਰਿਵਾਰ ਇਦਾਂ ਦੇ ਹੁੰਦੇ ਆ ਜਿੱਥੇ ਜਿਵੇਂ ਪਹਿਲਾਂ ਹੁੰਦਾ ਸੀ ਰਿਸ਼ਤੇ ਹੁੰਦੇ ਸੀ ਵਿਚੋਲਾ ਜਿਹੜਾ ਸ਼ਬਦ ਆ ਬਹੁਤ ਵਧੀਆ ਸ਼ਬਦ ਆ ਦੋ ਪਰਿਵਾਰਾਂ ਦਾ ਸਮੇਲ ਕਰਾਉਂਦੇ ਆ ਇਹ ਤੇ ਕੋਈ ਦੋ ਰੈਣੀ ਵਿਚੋਲੇ ਕਦੇ ਵੀ ਠੱਗੀ ਦਾ ਸ਼ਿਕਾਰ ਹੋਵੇ ਨਹੀਂ ਕਰਾਉਂਦੇ ਪਰ ਜਿਹੜਿਆ ਤੁਸੀਂ ਐਡਾ-ਉਡਾ ਪੜ੍ਹ ਕੇ ਚੱਕਰਾਂ 'ਚ ਪਏ ਜਾਂਦੇ ਹੋ ਨਾ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਇਹਨਾਂ ਦਾ ਟਿਕਾਣਾ ਕੀ ਆ ਇਹ ਇਹ ਸ਼ਬਦ ਨਹੀਂ ਵਿਚੋਲਿਆਂ ਲਈ ਬਣੇ ਵਿਚੋਲਾ ਤਾਂ ਉਹ ਸ਼ਬਦ ਹੁੰਦਾ ਜਿਹੜਾ ਮਲਾ ਦਿੰਦਾ ਜਿਹੜੇ ਆਪਣੇ ਪਿੰਡਾਂ 'ਚ ਹੁੰਦੇ ਸੀ ਜਿਹੜੇ ਪਰਿਵਾਰਕ ਰਿਸ਼ਤਿਆਂ 'ਚ ਆਪਣੇ ਆਉਣੀ ਜਾਣੀ ਹੁੰਦੀ ਸੀ ਜਿਵੇਂ ਇਹ ਮੈਨੂੰ ਜਾਣਦੇ ਆ ਗਾਂ ਵੀ ਕਿਸੇ ਨੂੰ ਜਾਣਦੇ ਉਹ ਪਰਿਵਾਰਾਂ ਦਾ ਆਪਸੀ ਤਾਲਮੇਲ ਕਰਾ ਕੇ ਬੱਚਿਆਂ ਦੇ ਵਿਆਹ ਕਰਾ ਦਿੰਦੇ ਸੀ ਇਹ ਹੁੰਦੇ ਸੀ ਇੱਜ਼ਤਦਾਰ ਵਿਚੋਲੇ ਤੇ ਜਿਹੜੇ ਆ ਖੜੇ ਆ ਜਿਹੜੇ ਅਸੀਂ ਐਡ ਪੜ ਕੇ ਕਹਿ ਦਿੰਦੇ ਆ ਵੀ ਲਾਏ ਉੱਥੇ ਜਦੋਂ ਇਹ ਹੈ ਵੀ ਹੈ ਸਾਡੇ 'ਚ ਵੀ ਅਸੀਂ ਅਖਬਾਰ ਤੇ ਐਡ ਪੜੀ ਕੁੜੀ ਅਮਰੀਕਾ ਜਾਣ ਸਿਟੀ ਮੁੰਡਾ ਕੈਨੇਡਾ ਜਾਣ ਸਿਟੀ ਅਖਬਾਰ ਤੇ ਪੜਿਆ ਫੋਨ ਲਾਇਆ ਫਸ ਗਏ ਪੈਸੇ ਲੁੱਟ ਗਏ ਕਹਿਣਾ ਚਾਹਣਾ ਬਾਈ ਕਸੂਰੀ ਇਹਨਾਂ ਦਾ ਨਹੀਂ ਹੈਗਾ ਕਸੂਰ ਸਾਡਾ ਜਿਹੜਾ ਅਸੀਂ ਇਹਨਾਂ ਕੋਲ ਜਾਣੇ ਆ ਠੀਕ ਹੈ ਚੱਪਲਾਂ ਦਾ ਸਾਡੇ ਮੂੰਹ ਤੇ ਪੈਣ ਵਾਲੀਆਂ ਵੀ ਇਹਨਾਂ ਕੋਲ ਅਸੀਂ ਜਾਣਦੇ ਆ ਠੀਕ ਹੈ ਇੱਕ ਕੱਲਾ ਸਾਡਾ ਨਹੀਂ ਇਹ ਸਾਰੇ ਇੰਡੀਆ ਦਾ ਸਾਰੇ ਪੰਜਾਬ ਦਾ ਕਸੂਰ ਆ ਜਿਹੜਾ ਇਹਨਾਂ ਕੋਲ ਇਹਨਾਂ ਕੋਲ ਬੇ ਇਹਨਾਂ ਕੋਲ ਪੈਸੇ ਜਿਹੜੇ ਵਾਧੂ ਹੋਣਾ ਸਾਡੇ ਕੋਲ ਪੈਸੇ ਤਾਂ ਅਸੀਂ ਇਹਨਾਂ ਨੂੰ ਦੇਣ ਜਾਂਦੇ ਆ ਬਿਲਕੁਲ ਇਹ ਚੀਜ਼ ਦੇਖੋ ਤੁਹਾਨੂੰ ਜਿਹੜਾ ਅੱਜ ਇਹ ਰਿਐਲਿਟੀ ਦੇ ਵਿੱਚ ਮੈਂ ਦਿਖਾਇਆ ਅਸਲ ਦੇ ਵਿੱਚ ਦੇਖੋ ਮਲੂਕਾ ਟੀਵੀ ਟੀਮ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵਿਚੋਲਾ ਸ਼ਬਦ ਮਾੜਾ ਨਹੀਂ ਹੈ ਵਿਚੋਲੇ ਬਹੁਤ ਚੰਗੇ ਕੰਮ ਕਰਦੇ ਆ ਪਰ ਕਦੇ ਵੀ ਇਹ ਕੰਮਾਂ ਚ ਨਾ ਆਇਆ ਕਰੋ ਜਿੱਥੇ ਤੁਹਾਡੀ ਕੋਈ ਜਾਣ ਪਛਾਣ ਨਹੀਂ ਹੈ ਐਵੇਂ ਤੁਰੇ ਜਾਂਦੇ ਨੂੰ ਨਾ ਕਹਿਦਿਆ ਕਰੋ ਇਸੇ ਕਰਕੇ ਮੈਸੇਜ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਜ਼ਰੂਰ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ ਧੰਨਵਾਦ ਜੀ